ਫੰਡਿੰਗ ਕੇਸ ਦੇ ਤਹਿਤ UAPA ਦੇ ਤਹਿਤ ਕੇਸ ਦਰਜ ਕੀਤਾ ਸੀ। ਹੁਣ ਅਗਲਾ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਅੰਮ੍ਰਿਤਪਾਲ ਦੇ ਉੱਤੇ ਵੀ NSA ਵੀ ਲੱਗਿਆ ਹੋਇਆ ਹੈ, UAPA ਦਾ ਵੀ ਕੇਸ ਉਹਨਾਂ ਦੇ ਉੱਤੇ ਦਰਜ ਹੈ। ਦੋਵੇਂ ਕੇਸ ਹੈਗੇ ਨੇ ਜਿਹਦਾ ਅੰਮ੍ਰਿਤਪਾਲ ਸਿੰਘ ਸਾਹਮਣਾ ਕਰ ਰਹੇ ਨੇ। ਹੁਣ ਮੈਂ ਇੱਕ ਹੋਰ ਜਿਹੜਾ ਪੁਆਇੰਟ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ, ਦੂਜੀ ਗੱਲ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ ਉਹ ਹੈਗੀ ਹੈ NSA ਦੀ। ਦੇਖੋ, NSA ਜਦੋਂ ਕਾਨੂੰਨ ਨੂੰ ਆਪਾਂ ਪੜ੍ਹਦੇ ਹਾਂ, ਨੈਸ਼ਨਲ ਸਿਕਿਉਰਿਟੀ ਐਕਟ ਜਿਸ ਦੇ ਉੱਤੇ ਲੱਗ ਗਿਆ ਤਾਂ ਉਹ ਸਮਝੋ ਸਲਾਖਾਂ ਤੋਂ ਬਾਹਰ ਆਉਣਾ ਉਹਦੇ ਲਈ ਬਹੁਤ ਮੁਸ਼ਕਿਲ ਹੋ ਗਿਆ। ਪਰ ਕੀ NSA ਜਿਸ ਦੇ ਉੱਤੇ ਲੱਗਿਆ ਹੋਇਆ ਹੈ, ਪੈਰੋਲ ਉਸ ਦਾ ਹੱਕ ਹੈ? ਰਵਨੀਤ ਬਿੱਟੂ ਇਹ ਜ਼ਿਕਰ ਕਰ ਰਹੇ ਨੇ। ਪਰ ਜਦੋਂ ਮੈਂ ਪੜ੍ਹਨ ਦੀ, ਸਾਡੇ ਨਾਲ ਵਕੀਲ ਵੀ ਜੁੜਨਗੇ, ਉਹਨਾਂ ਤੱਕ ਗੱਲ ਕਰਾਂਗੇ, ਪਰ ਜਦੋਂ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਲਿਖਿਆ ਗਿਆ ਹੈ ਸੰਵਿਧਾਨ ਦੇ ਵਿੱਚ ਵੱਖ-ਵੱਖ ਸਾਈਟਾਂ ਦੇ ਉੱਤੇ, ਉਸ ਦੇ ਵਿੱਚ ਜ਼ਿਕਰ ਹੈ ਕਿ ਆਮ ਕੈਦੀਆਂ ਦੀ ਤਰ੍ਹਾਂ NSA ਵਾਲੇ ਸ਼ਖਸ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਉਸ ਦਾ ਹੱਕ ਨਹੀਂ ਹੈ। ਹਾਂ, ਅਰਜ਼ੀ ਦੇਣ ਦਾ ਹੱਕ ਹੈ ਕਿ ਪੈਰੋਲ ਦੇ ਲਈ ਅਰਜ਼ੀ ਲਗਾ ਸਕਦਾ ਹੈ ਜਿਸ ਦੇ ਉੱਤੇ NSA ਲੱਗਿਆ ਹੋਇਆ, ਜਿਵੇਂ ਅੰਮ੍ਰਿਤਪਾਲ ਲਗਾ ਰਹੇ। ਅਗਲਾ ਪੁਆਇੰਟ ਕਿ ਪੈਰੋਲ ਦੇਣ ਦਾ ਫੈਸਲਾ ਸੂਬਾ ਸਰਕਾਰ ਦੇ ਉੱਤੇ ਹੈ ਕਿ ਸੂਬਾ ਸਰਕਾਰ ਇਹ ਡਿਸਾਈਡ ਕਰੇਗੀ ਕਿ ਜਿਸ ਦੇ ਉੱਤੇ NSA ਲੱਗਿਆ ਹੈ, ਮਤਲਬ ਕਿ ਜਿਸ ਦੇ ਬਿਆਨਾਂ ਜਾਂ ਜਿਸ ਦੇ ਬਾਹਰ ਆਉਣ ਦੇ ਨਾਲ ਕੌਮੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ, ਤਾਂ ਉਸ ਨੂੰ ਪੈਰੋਲ ਦੇਣੀ ਹੈ ਜਾਂ ਨਹੀਂ। ਇਹ ਸਟੇਟ ਗਵਰਨਮੈਂਟ ਜਿੱਥੇ ਦਾ ਉਹ ਰਹਿਣ ਵਾਲਾ, ਜਿਨ੍ਹਾਂ ਨੇ NSA ਦੀ ਸਿਫਾਰਿਸ਼ ਕੀਤੀ, ਤਾਂ ਉਹ ਡਿਸਾਈਡ ਕਰਨਗੇ। ਅਗਲਾ ਹੋਰ ਇੱਕ ਪੁਆਇੰਟ ਹੈ ਕਿ ਅਦਾਲਤ ਵੀ ਦਖਲ ਇਸ ਪੂਰੇ ਮਾਮਲੇ 'ਚ ਦੇ ਸਕਦੀ ਹੈ ਕਿ ਜਿਹੜੇ ਤਰਕ ਸਟੇਟ ਗਵਰਨਮੈਂਟ ਦੇ ਵੱਲੋਂ ਦਿੱਤੇ ਜਾ ਰਹੇ ਨੇ ਉਹ ਕਿੰਨੇ ਮਜ਼ਬੂਤ ਆਧਾਰ ਆ ਉਹਨਾਂ ਦਾ, ਤਾਂ ਉਸ ਦੇ ਮੁਤਾਬਿਕ ਅਦਾਲਤ ਵੀ ਫੈਸਲਾ ਦੇ ਸਕਦੀ ਹੈ। ਹੁਣ ਇਹ ਸਾਰੇ ਪੜਾਅ ਨਿਕਲਦੇ ਹੋਏ ਅਦਾਲਤ ਵਾਲੇ ਪਾਸੇ ਪਹੁੰਚਿਆ ਹੋਇਆ ਮਾਮਲਾ, ਅਦਾਲਤ ਨੇ ਇਹੀ ਪੁੱਛਿਆ ਕਿ ਤੁਸੀਂ ਆਪਣਾ ਆਧਾਰ ਦੱਸੋ ਕਿ ਕਿਹੜੇ ਆਧਾਰ ਦੇ ਉੱਤੇ ਤੁਸੀਂ ਅੰਮ੍ਰਿਤਪਾਲ ਦੀ ਜੋ ਪੈਰੋਲ ਹੈ ਉਹ ਅਰਜ਼ੀ ਨੂੰ ਰੱਦ ਕੀਤਾ ਹੈ। ਆਪਾਂ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਤਾਰੁਫ਼ ਕਰਵਾਉਣਾ ਅੱਜ ਦੇ ਮਹਿਮਾਨਾਂ ਦੇ ਨਾਲ। ਸਾਡੇ ਨਾਲ ਐਡਵੋਕੇਟ ਬਿਕਰਮਜੀਤ ਪਾਸੀ ਜੀ ਜੁੜ ਰਹੇ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਪਾਸੀ ਸਾਹਿਬ, ਸਵਾਗਤ ਹੈ। ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ ਜੀ ਜੁੜ ਰਹੇ ਨੇ, ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਧਾਲੀਵਾਲ ਸਾਹਿਬ, ਸਵਾਗਤ ਹੈ। ਤੇ ਸਾਡੇ ਨਾਲ ਹਰਜੋਤ ਸਿੰਘ ਮਾਨ ਜੁੜ ਰਹੇ ਨੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ। ਹਰਜੋਤ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਸਾਰੇ ਮਹਿਮਾਨਾਂ ਦਾ ਸਵਾਗਤ ਹੈ। ਮੈਂ ਸ਼ੁਰੂਆਤ ਕਰਦਾ ਹਾਂ ਸਭ ਤੋਂ ਪਹਿਲਾਂ ਗੱਲ ਬੀਜੇਪੀ ਦੀ। ਧਾਲੀਵਾਲ ਸਾਹਿਬ, ਬੀਜੇਪੀ ਸਮਰਥਨ ਕਰ ਰਹੀ ਹੈ, ਥੋੜਾ ਜਿਹਾ ਮੈਨੂੰ ਕਲੀਅਰ ਕਰੋ ਕਿ ਤੁਹਾਨੂੰ ਅੰਦਰੋਂ ਦਰਦ ਜਾਗੇ ਪਿਆ ਅੰਮ੍ਰਿਤਪਾਲ ਨੂੰ ਲੈ ਕੇ ਕਿ ਉਸ ਨੂੰ ਪੈਰੋਲ ਨਹੀਂ ਦਿੱਤੀ ਜਾ ਰਹੀ, ਜਾਂ ਬੀਜੇਪੀ ਨੇ ਲਾਈਨ ਕਿਉਂ ਲਿੱਤੀ ਪੈਰੋਲ ਵਾਲੀ ਜਾਂ ਅੰਮ੍ਰਿਤਪਾਲ ਦੇ ਹੱਕ ਵਾਲੀ?
ਗੌਰਵ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ, ਸਾਰੇ ਸਤਿਕਾਰਯੋਗ ਪੈਨਲਿਸਟਾਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੇਖੋ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਦੇਸ਼ ਦੇ ਵਿੱਚ ਇਹਨਾਂ ਨੇ ਆਪਦੀਆਂ ਗਤੀਵਿਧੀਆਂ ਵਾਰਿਸ ਪੰਜਾਬ ਦੇ ਫਾਊਂਡੇਸ਼ਨ ਜਾਂ ਇਹਨਾਂ ਦੀ ਪਾਰਟੀ ਦੇ ਨਾਮ ਨਾਲ ਸ਼ੁਰੂ ਕੀਤੀਆਂ, ਉਹ ਕਾਨੂੰਨਨ ਰੂਪ 'ਚ ਸ਼ੁਰੂ ਕੀਤੀਆਂ।
ਠੀਕ ਹੈ।
ਉਸ ਤੋਂ ਬਾਅਦ ਕਾਨੂੰਨ ਦੇ ਤਹਿਤ ਹੀ ਇਹਨਾਂ ਨੇ ਆਪਦੀਆਂ ਸਾਰੀਆਂ ਐਕਟੀਵਿਟੀਜ਼ ਕੀਤੀਆਂ। ਜਦੋਂ ਕਾਨੂੰਨ ਤੋਂ ਬਾਹਰ ਹੋਏ ਤਾਂ ਉਦੋਂ ਸਰਕਾਰ ਨੇ ਇਹਨਾਂ ਦੇ ਉੱਤੇ NSA ਲਗਾਈ।
ਔਰ ਕਾਨੂੰਨ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਇਹਨਾਂ ਨੂੰ ਇਜਾਜ਼ਤ ਮਿਲੀ ਇਲੈਕਸ਼ਨ ਲੜਨ ਦੀ, ਤੇ ਇਹਨਾਂ ਨੇ ਇਲੈਕਸ਼ਨ ਲੜੇ, ਲੋਕਾਂ ਨੇ ਫਤਵਾ ਦਿੱਤਾ, ਸਭ ਕੁਝ ਕਾਨੂੰਨ ਦੇ ਤਹਿਤ ਹੀ ਹੈ। ਪਰ ਅੱਜ ਵੀ ਕਾਨੂੰਨ ਦੇ ਤਹਿਤ ਹੀ ਜੋ ਉਹਨਾਂ ਦਾ ਹੱਕ ਬਣਦਾ ਹੈ, ਜਿਵੇਂ ਤੁਸੀਂ ਪਹਿਲਾਂ ਸਾਰੀ ਗੱਲ ਵੀ ਉਹਨਾਂ ਦਾ ਐਪਲੀਕੇਸ਼ਨ ਦੇਣ ਦਾ ਹੱਕ ਹੈ ਔਰ ਪੰਜਾਬ ਸਰਕਾਰ ਨੇ ਦੇਖਣਾ। ਤੋ ਇਹ ਤਾਂ ਪੰਜਾਬ ਸਰਕਾਰ ਦੱਸੇ ਕਿ ਭਾਈ ਇੰਨਾ ਜ਼ਿਆਦਾ ਜਿਹੜਾ ਜਿਵੇਂ ਹੁਣ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਨੇਤਾ ਜਿਹੜੇ ਹੈਗੇ ਆ ਉਹਨਾਂ ਨੂੰ ਪੇਰੋਲ ਮਿਲ ਗਈ ਹੈ, ਤੋ ਇਹਨਾਂ ਨੂੰ ਇੱਥੇ ਜਿਹੜਾ ਹੈਗਾ ਐਸਾ ਕੀ ਖਤਰਾ ਭਾਈ ਅੰਮ੍ਰਿਤਪਾਲ ਸਿੰਘ ਤੋਂ ਹੈਗਾ?
ਠੀਕ ਹੈ, ਠੀਕ ਹੈ, ਹਾਂਜੀ
ਤੋ ਇਹ ਤਾਂ ਉਹਨਾਂ ਦਾ ਟੇਕ ਹੈ।
ਜੀ।
ਤੋ ਇਸ ਤੇ ਸਾਡਾ ਤਾਂ ਜੋ ਕਾਨੂੰਨ ਕਹਿੰਦਾ, ਅਸੀਂ ਤਾਂ ਕਾਨੂੰਨ ਦੇ ਸਮਰਥਨ ਦੇ ਵਿੱਚ ਗੱਲ ਕਰਨ ਵਾਲੇ ਹਾਂ, ਔਰ ਜੋ ਕਾਨੂੰਨ ਕਹਿੰਦਾ ਔਰ ਜੋ ਕਾਨੂੰਨਨ ਹੱਕ ਹੈ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦਾ।
ਨਹੀਂ ਦੇਖੋ, ਲੋਕ ਥੋੜੇ ਸਰਪ੍ਰਾਈਜ਼ ਤਾਂ ਹੈਗੇ ਨੇ ਧਾਲੀਵਾਲ ਸਾਹਿਬ ਕਿ ਅੱਜ ਤੋਂ ਪਹਿਲਾਂ ਨਹੀਂ ਤੁਸੀਂ ਇਹ ਜ਼ਿਕਰ ਕੀਤਾ ਕਿ ਕਾਨੂੰਨ ਦੇ ਤਹਿਤ ਜੋ ਹੈ ਕਰ ਦੋ, ਕਾਨੂੰਨ ਦੇ ਤਹਿਤ ਪੈਰੋਲ ਦੇ ਦਿਓ। ਜਦੋਂ 2024 ਦੇ ਵਿੱਚ ਇਲੈਕਸ਼ਨ ਜਿੱਤ ਵੀ ਗਏ, ਜਦੋਂ ਉੱਥੇ ਉਹਨਾਂ ਨੂੰ ਲਿਆ ਕੇ ਓਥ ਵੀ ਦਵਾਈ ਗਈ, ਸੈਸ਼ਨ ਤਾਂ ਮੈਨੂੰ ਲੱਗਦਾ 2024 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਕਈ ਹੋ ਚੁੱਕੇ ਨੇ। ਇਸ ਤੋਂ ਪਹਿਲਾਂ ਇਹ ਵੀ ਜ਼ਿਕਰ ਆਇਆ ਸੀ ਕਿ ਲਗਾਤਾਰ ਜੇ ਗੈਰ ਹਾਜ਼ਰ ਰਹਿੰਦੇ ਨੇ ਤਾਂ ਮੈਂਬਰਸ਼ਿਪ ਚਲੀ ਜਾਏਗੀ। ਕਾਨੂੰਨ ਤਾਂ ਉਸ ਸਮੇਂ ਵੀ ਬਹੁਤ ਕੁਝ ਕਹਿ ਰਿਹਾ ਸੀ। ਸਪੈਸੀਫਿਕ ਕੋਈ ਰੀਜ਼ਨ ਹੈ ਇਸ ਵਾਰ?
ਨਹੀਂ ਦੇਖੋ, ਨਹੀਂ ਇਸ ਵਾਰ ਕੋਈ ਹੋਰ ਦੇਖੋ ਵੱਖਰਾ ਨਹੀਂ, ਪਰ ਜਦੋਂ ਕਾਨੂੰਨ ਨੂੰ ਥੋੜਾ ਬਹੁਤ ਆਪਾਂ ਨੂੰ ਲੱਗਦਾ ਕਿ ਕਾਨੂੰਨ ਦੇ ਮੁਤਾਬਕ ਜਿਹੜੀ ਗੱਲ ਆ ਹੋਣੀ ਚਾਹੀਦੀ ਹੈ, ਤਾਂ ਉਹੀ ਸਾਡੀ ਪਾਰਟੀ ਦਾ ਪੱਖ ਹੈ ਕਿ ਕਾਨੂੰਨ ਦੇ ਮੁਤਾਬਕ ਜੇ ਕਿਸੇ ਦਾ ਰਾਈਟ ਬਣਦਾ ਤਾਂ ਉਹਨੂੰ ਮਿਲਣਾ ਚਾਹੀਦਾ।
ਠੀਕ ਹੈ, ਚਲੋ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਮੈਂ ਬਾਕੀ ਮਹਿਮਾਨਾਂ ਦਾ ਰੁਖ ਕਰਦਾ, ਮੈਂ ਤੁਹਾਡੇ ਕੋਲ ਵਾਪਸ ਆਉਣਾ। ਸਾਡੇ ਨਾਲ ਪਾਸੀ ਸਾਹਿਬ ਜੁੜੇ ਹੋਏ ਨੇ। ਪਾਸੀ ਸਾਹਿਬ, ਅੰਮ੍ਰਿਤਪਾਲ ਦੇ ਉੱਤੇ ਢਿੱਲ ਕਿਉਂ ਨਹੀਂ? ਅੰਮ੍ਰਿਤਪਾਲ ਨੂੰ ਲੈ ਕੇ ਸਟੇਟਮੈਂਟ ਜੋ ਦਿੱਤੀ ਗਈ, ਰਵਨੀਤ ਬਿੱਟੂ ਉਹਨਾਂ ਦੇ ਉੱਤੇ ਬਹੁਤ ਜ਼ਬਰਦਸਤ ਤਰੀਕੇ ਨਾਲ ਤੁਹਾਡੇ ਉੱਤੇ ਪਲਟਵਾਰ ਕਰ ਰਹੇ ਨੇ ਕਿ ਇੱਕ ਸ਼ਖਸ ਦੇ ਕੋਈ ਸਟੇਟਮੈਂਟ ਦੇ ਨਾਲ ਪੰਜਾਂ ਦਰਿਆਵਾਂ ਦੇ ਵਿੱਚ ਅੱਗ ਲੱਗ ਜਾਏਗੀ। ਰਵਨੀਤ ਬਿੱਟੂ ਦੇ ਵੱਲੋਂ ਸੰਵਿਧਾਨ ਦਾ ਹਵਾਲਾ ਜਾਂ ਬੀਜੇਪੀ ਦੇ ਵੱਲੋਂ ਦਿੱਤਾ ਜਾ ਰਿਹਾ ਸੰਵਿਧਾਨ ਦਾ ਹਵਾਲਾ। ਪਾਸੀ ਸਾਹਿਬ।
ਸਤਿ ਸ਼੍ਰੀ ਅਕਾਲ ਗੌਰਵ ਜੀ, ਤੁਹਾਨੂੰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਧਾਲੀਵਾਲ ਜੀ, ਹਰਜੋਤ ਸਿੰਘ ਮਾਨ ਜੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, ਪੈਰੋਲ ਡਿਸਕ੍ਰੀਸ਼ਨਲ ਪਾਵਰ ਹੈ ਸਟੇਟ ਦੀ, ਪੈਰੋਲ ਪ੍ਰਿਵਿਲੇਜ ਨਹੀਂ ਹੈ।
ਠੀਕ ਹੈ,
ਜਿਹੜਾ ਲੀਗਲ ਰਾਈਟ ਨਹੀਂ ਹੈ, ਇਹਨੂੰ ਪ੍ਰਿਵਿਲੇਜ ਕਿਹਾ ਜਾਂਦਾ। ਇਹ ਸਟੇਟ ਨੇ ਦੇਖਣਾ ਹੁੰਦਾ ਕਿ ਕਿਹਨੂੰ ਪੈਰੋਲ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਸਾਡੀ ਸਰਕਾਰ ਨੇ ਵੀ ਰਿਪੋਰਟਸ ਮੰਗਵਾਈਆਂ ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੇ district police officers, district police ਨੇ ਵੀ ਜੋ ਰਿਪੋਰਟਸ ਦਿੱਤੀਆਂ ਉਹ ਇਹ ਦਰਸਾ ਰਹੀਆਂ ਸੀ ਕਿ ਅੰਮ੍ਰਿਤਪਾਲ ਹਜੇ ਵੀ ਜਿਹੜਾ ਹੈ ਲਾਅ ਐਂਡ ਆਰਡਰ ਦੇ ਲਈ, ਨੈਸ਼ਨਲ ਸਿਕਿਉਰਿਟੀ ਦੇ ਲਈ ਥ੍ਰੈਟ ਹੈ। ਤੇ ਉਹਨਾਂ ਰਿਪੋਰਟਸ ਨੂੰ ਮੱਦੇਨਜ਼ਰ ਸਟੇਟ ਵੱਲੋਂ ਉਹਨਾਂ ਨੂੰ ਪੈਰੋਲ ਤੋਂ ਮਨਾ ਕਰ ਦਿੱਤਾ ਗਿਆ।
ਠੀਕ ਹੈ,
ਹੁਣ ਜਿਹੜਾ ਪੈਰੋਲ ਦੇਣਾ ਨਾ ਦੇਣਾ ਸਟੇਟ ਦਾ ਹੱਕ ਹੈ, ਉਹਨੂੰ ਜੁਡੀਸ਼ੀਅਲ ਰਿਵਿਊ ਹੈ, ਤਾਂ ਇਹਨਾਂ ਨੇ ਹਾਈ ਕੋਰਟ ਚਲੇ ਗਏ।
ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪੈਂਡਿੰਗ ਹੈ, 5 ਤਰੀਕ ਲੱਗੀ ਹੈ।
ਠੀਕ ਹੈ।
ਸੋ ਮੈਂ ਜ਼ਿਆਦਾ ਟਿੱਕਾ ਟਿੱਪਣੀ ਉਸ ਪੁਆਇੰਟ ਤੇ ਨਹੀਂ ਕਰੂੰਗਾ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਹੈ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਅਗਰ ਹਾਈ ਕੋਰਟ ਨੂੰ ਲੱਗੂਗਾ ਕਿ ਜਿਹੜੀਆਂ ਰਿਪੋਰਟਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਡਿਸਟ੍ਰਿਕਟ ਪੁਲਿਸ ਨੇ, ਡਿਪਟੀ ਕਮਿਸ਼ਨਰ ਨੇ ਭੇਜੀਆਂ, ਉਹਨਾਂ ਰਿਪੋਰਟਸ ਨੂੰ ਉਹ ਸਹੀ ਹਨ, ਉਹ ਠੀਕ ਹੈ, ਤੇ ਉਹ ਜਿਹੜਾ ਹੈ ਜੀ ਉਹਦੀ ਪੈਰੋਲ ਨੂੰ ਰਿਜੈਕਟ ਕਰ ਦੇਣਗੇ।
ਠੀਕ ਹੈ,
ਅਗਰ ਹਾਈ ਕੋਰਟ ਨੂੰ ਲੱਗੂਗਾ, ਉਹ ਆਪਣਾ ਫੈਸਲਾ ਦੇਣਗੇ। ਇਸ ਨੂੰ ਰਾਜਨੀਤੀ ਦੇ ਵਿੱਚ ਲਿਜਾਣਾ ਰਵਨੀਤ ਬਿੱਟੂ ਜੀ ਦੀ ਆਦਤ ਬਣ ਗਈ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿੱਦਾਂ ਅੱਜ ਰਵਨੀਤ ਬਿੱਟੂ ਜੀ ਨੂੰ ਬੜਾ ਦਰਦ ਛਲਕ ਰਿਹਾ ਹੈ, ਬੜਾ ਕੁਝ ਬੋਲ ਰਹੇ ਹੈ, ਤੇ ਸ਼ਾਇਦ ਉਹ ਹਲੇ ਇਸੇ ਸਾਲ 21 ਅਪ੍ਰੈਲ ਦੀ ਆਪਣੀ ਇੰਟਰਵਿਊ ਭੁੱਲ ਗਏ। ਰਵਨੀਤ ਬਿੱਟੂ ਜੀ ਨੂੰ ਮੈਂ ਯਾਦ ਕਰਾ ਦਾਂ, ਆ ਮੇਰੇ ਕੋਲੇ ਪਈ ਹੈ। ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵਾਰਿਸ ਪੰਜਾਬ ਦੇ ਖਾਲਿਸਤਾਨ ਸਮਰਥਕ ਤੱਤ ਉਹਨਾਂ ਦੀ ਹੱਤਿਆ ਦੀ ਸਾਜ਼ਿਸ਼ ਰਚ ਰਹੇ ਹਨ। ਅਤੇ ਇਹ ਵੀ ਕਿਹਾ, ਕਹਿੰਦੇ ਸੀਰੀਅਸਲੀ ਲੈ ਰਿਹਾ ਕੇਂਦਰ ਇਹਨਾਂ ਨੂੰ, ਇਹ ਜਿਹੜੇ ਤੱਤ ਹੈ ਸਟੇਟ ਨੂੰ, ਪੰਜਾਬ ਨੂੰ ਅਸਥਿਰਤਾ ਵੱਲ ਧਕੇਲ ਰਹੇ ਆ। ਇਹ 2025 21 ਅਪ੍ਰੈਲ ਜਰਾ ਚੈੱਕ ਕਰ ਲੈਣ। ਅੱਜ ਜਿਹੜਾ 4 ਕੁ ਮਹੀਨੇ 'ਚ ਜਿਹੜਾ ਦਰਦ ਰਾਜਨੀਤਿਕ ਜਾਗ ਰਿਹਾ ਨਾ ਇਹਨਾਂ ਦਾ, ਇਹ ਵੀ ਬੜੇ ਸ਼ੰਕੇ ਪੈਦਾ ਕਰਦਾ। ਇੱਕ ਹੋਰ ਤੁਹਾਨੂੰ ਦੱਸਦਾ, ਭੁੱਲ ਗਏ ਸ਼ਾਇਦ ਇਹ, ਫੇਰ ਰਵਨੀਤ ਬਿੱਟੂ ਜੀ ਨੇ ਇੰਡੀਆ ਟੂਡੇ ਤੇ ਇੰਟਰਵਿਊ ਦਿੱਤੀ, ਉਸ 'ਚ ਕਿਹਾ Khalistani elements links to Waris Punjab De outfit plotting to assassinate him and other political leaders. ਇਹ ਰਵਨੀਤ ਬਿੱਟੂ ਜੀ ਦਾ ਬਿਆਨ ਸ਼ਾਇਦ ਉਹ ਭੁੱਲ ਗਏ, ਕਿਉਂਕਿ ਉਹ ਸੋਚਦੇ ਆ ਕਿ ਲੋਕ ਪਤਾ ਨਹੀਂ ਯਾਦ ਨਹੀਂ ਰੱਖਣਗੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਲੋਕ ਹਰ ਚੀਜ਼ ਯਾਦ ਰੱਖਦੇ ਆ। ਤੇ ਅਗਰ UAPA ਲੱਗਿਆ, ਅਗਰ NSA ਲੱਗਿਆ, ਤਾਂ ਉਹ ਉਹਦੇ ਪਿੱਛੇ ਕਾਰਨ ਸੀਗੇ। ਤੀਜਾ ਇੱਕ ਹੋਰ ਤੁਹਾਨੂੰ ਯਾਦ ਕਰਾਵਾਂ ਗੌਰਵ ਸ਼ੁਕਲਾ ਜੀ, 26 ਫਰਵਰੀ 2023 ਦੀ ਟਾਈਮਜ਼ ਆਫ ਇੰਡੀਆ ਚੱਕੋ, ਆਪਣੀ ਟੀਮ ਨੂੰ ਕਹੋ ਹੁਣੇ ਚੈੱਕ ਕਰ ਲੈਣਗੇ। Ravneet Bittu claim to have received a call threatening him of dire consequences if he did not stop against Amritpal Singh. ਕਹਿੰਦੇ ਜੇ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਤੋਂ ਕਹਿੰਦੇ ਜੀ ਮੈਨੂੰ ਥ੍ਰੈਟ ਆਈ ਹੈ ਵੀ ਜੇ ਮੈਂ ਬੋਲੂੰਗਾ ਤਾਂ ਡਾਇਰ ਕਨਸੀਕੁਐਂਸਿਸ ਹੋਣਗੇ। ਇਹ ਰਵਨੀਤ ਬਿੱਟੂ ਜੀ ਦੇ ਬਿਆਨ ਹੈ।
ਠੀਕ ਹੈ।
ਫਿਰ ਮੈਂ ਇੱਕ ਹੋਰ ਤੁਹਾਨੂੰ ਯਾਦ ਕਰਾਨਾ ਜੀ, ਟਾਈਮਜ਼ ਆਫ ਇੰਡੀਆ ਦੀ ਹੀ ਵਿਕਰਮ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਡੇ ਵੀ ਯਾਦ ਹੋਏਗਾ, ਤੁਹਾਡੇ ਚੈਨਲ ਤੇ ਵੀ ਚੱਲੀ ਹੋਏਗੀ, ਮੈਨੂੰ ਪਤਾ ਕਿਉਂਕਿ ਤੁਸੀਂ ਹਰ ਬਰੀਕ ਖਬਰ ਵੀ ਚੱਕਦੇ ਹੋ। ਤੇ ਉਸ ਦੇ ਵਿੱਚ ਉਹਨਾਂ ਨੇ ਇੱਕ WhatsApp chat ਦਿਖਾਈ ਸੀ, ਇਸੇ ਸਾਲ ਦੀ ਹੈ, ਮਜੀਠੀਆ ਜੀ ਦੇ ਅੰਦਰ ਜਾਣ ਤੋਂ ਪਹਿਲਾਂ ਮਜੀਠੀਆ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, WhatsApp chat ਦਿਖਾਈ ਸੀ ਤੇ ਉਹਦੇ ਚ ਕਿਹਾ ਸੀ ਕਿ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਇੱਕ ਗਰੁੱਪ ਨੇ ਅਮਿਤ ਸ਼ਾਹ ਤੱਕ ਨੂੰ, ਅਮਿਤ ਸ਼ਾਹ ਜੀ ਤੱਕ ਨੂੰ ਐਗਜ਼ੀਕਿਊਟ ਕਰਨ ਦੀਆਂ, ਯਾਦ ਹੈ ਤੁਹਾਡੇ ਉਹ?
ਤੇ ਇਹ ਲੀਡਰ ਅੱਜ ਬਿਲਕੁਲ ਮੈਂ ਤੁਹਾਨੂੰ ਕਿਉਂ, ਮੇਰੇ ਕੋਲ ਪਈਆਂ ਸਰ, ਸਾਰੀਆਂ ਪਈਆਂ, ਮੇਰੇ ਕੋਲ ਇੱਕ ਇੱਕ ਪਈ ਹੈ, ਮੈਂ ਕੱਢੀਆਂ ਹੋਈਆਂ, ਜੇ ਕਹੋ ਪੂਰੀ ਡਿਟੇਲ ਵੀ ਸੁਣਾ ਦੂੰਗਾ।
ਠੀਕ ਹੈ, ਹਾਂ, ਚਰਚਾ ਹੋਈ ਸੀ ਉਸ ਚੀਜ਼ ਦੀ, ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਨਹੀਂ, ਠੀਕ ਹੈ।
ਤੇ
ਬੇਸਿਕਲੀ ਮੈਂ ਤੁਹਾਡੇ ਪੁਆਇੰਟ ਤੋਂ ਇਹ ਸਮਝ ਗਿਆ ਪਾਸੀ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅੰਮ੍ਰਿਤਪਾਲ ਜਿਹੜਾ ਕੁਝ ਮਹੀਨਿਆਂ ਪਹਿਲਾਂ ਤੱਕ ਥ੍ਰੈਟ ਨਜ਼ਰ ਆ ਰਿਹਾ ਸੀ, ਅੱਜ ਉਸ ਦੇ ਉੱਤੇ ਇਹ ਕਿਵੇਂ ਬਿਆਨ ਬਦਲ ਗਏ। ਬੇਸਿਕਲੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ। ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਸਟ੍ਰੈਟਜੀ ਇਸ ਦੇ ਪਿੱਛੇ ਕੋਈ
ਰਾਜਨੀਤੀ ਜੀ, ਰਾਜਨੀਤੀ ਔਰ ਬਿੱਟੂ ਦੀ ਮੋਹਰਾ ਰਾਜਨੀਤੀ ਦੀ।
ਨਹੀਂ? ਕਿਵੇਂ ਰਾਜਨੀਤੀ ਨਾ, ਅੰਮ੍ਰਿਤਪਾਲ ਜੇ ਪੈਰੋਲ ਮਿਲਦੀ ਹੈ ਤਾਂ ਬੀਜੇਪੀ ਦਾ ਕੀ ਫਾਇਦਾ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ABP ਸਾਂਝਾ ਤੇ ਅੰਮ੍ਰਿਤਪਾਲ ਜੀ ਨੇ ਇੱਕ, ਕਿਉਂਕਿ ਮੈਂ ਦੇਖੋ ਮੈਂਬਰ ਪਾਰਲੀਮੈਂਟ ਆ, ਮੈਂ ਜੀ ਕਹਿ ਕੇ ਹੀ ਬੋਲੂੰਗਾ, ਕਈ ਲੋਕ ਇਸ ਤੇ ਵੀ ਇਤਰਾਜ਼ ਕਰਨਗੇ, ਪਰ ਨਹੀਂ, ਕਿਉਂਕਿ ਮੈਂਬਰ ਪਾਰਲੀਮੈਂਟ,
ਮਤਲਬ ਗੱਲ ਇਹ ਹੈ ਕਿ ਤੁਹਾਡਾ ਦਿਲ ਨਹੀਂ ਕਰ ਰਿਹਾ ਜੀ ਕਰਨ ਦਾ, ਪਰ ਉਹ ਮੈਂਬਰ ਪਾਰਲੀਮੈਂਟ ਹੈ ਇਸ ਕਰਕੇ ਬੋਲ ਰਹੇ ਹੋ।
ਬਿਲਕੁਲ ਮੈਂ ਸੱਚ ਕਹਿ ਰਿਹਾ ਜੀ, ਮੈਂ ਦਿਲ ਕਿਉਂਕਿ ਮੈਂਬਰ ਪਾਰਲੀਮੈਂਟ ਹੈ।
ਠੀਕ ਹੈ।
ਉਹਨਾਂ ਨੇ ABP ਸਾਂਝਾ ਤੇ ਇੱਕ ਇੰਟਰਵਿਊ ਦਿੱਤੀ ਸੀ, ਤੁਹਾਡੇ ਯਾਦ ਹੋਏਗਾ, ਉਹਨਾਂ ਨੇ ਤਾਂ ਕੋਰਟਾਂ ਨੂੰ ਵੀ ਬਲੇਮ ਕਰਤਾ ਸੀ, ਥਾਣਿਆਂ ਤੇ ਹਮਲੇ ਹੋ ਗਏ ਸੀ, ਕਿੱਦਾਂ ਉਹ ਇੱਕ ਮਹੀਨਾ ਭੇਸ਼ ਬਦਲ ਕੇ, ਗੱਡੀਆਂ ਬਦਲ ਬਦਲ ਕੇ ਇੱਕ ਮਹੀਨਾ ਲੱਗਿਆ ਸੀ ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੂੰ ਲੱਭਣ 'ਚ।
ਹੂੰ ਹੂੰ ਠੀਕ ਹੈ।
ਉਹ ਭੁੱਲ ਗਏ ਲੋਕ ਉਹ ਕਿੱਡੀ ਵੱਡੀ ਥ੍ਰੈਟ ਹੈ, ਉਹਨਾਂ ਦੇ ਬਿਆਨਾਤ ਕਿੱਦਾਂ ਦੇ ਸੀ, ਗੁਰਦੁਆਰੇ ਦੀਆਂ ਕੁਰਸੀਆਂ ਯਾਦ ਹੈ ਜਿੱਥੇ ਕਿਤੇ ਬਜ਼ੁਰਗ ਜਾ ਕੇ ਬੈਠ ਜਾਂਦੇ ਸੀ, ਉਸ ਥਾਣੇ ਤੇ ਹਮਲਾ ਯਾਦ ਹੈ, ਪੁਲਿਸ ਵਾਲਿਆਂ ਤੇ ਮਾਰੀਆਂ ਸੱਟਾਂ ਯਾਦ ਹੈ।
ਹੂੰ ਹੂੰ ਠੀਕ ਹੈ। ਚਲੋ ਮੈਂ ਥੋੜਾ, ਤੁਸੀਂ ਆਲਰੇਡੀ ਡਿਟੇਲ ਦੇ ਵਿੱਚ ਬਹੁਤ ਚਲੇ ਗਏ। ਨਹੀਂ, ਮੇਰਾ ਸਵਾਲ ਤਾਂ ਇਹ ਵੀ ਬਰਕਰਾਰ ਹੈ ਨਾ ਪਾਸੀ ਸਾਹਿਬ ਕਿ ਵਾਕਈ ਅੰਮ੍ਰਿਤਪਾਲ ਇੰਨਾ ਸਟਰੋਂਗ ਹੈ ਕਿ ਉਹਦੀ ਇੱਕ ਸਟੇਟਮੈਂਟ ਪੂਰੇ ਪੰਜਾਬ ਦਾ ਮਾਹੌਲ ਬਦਲ ਦੇਗੀ? ਮਤਲਬ ਇਹ ਵੀ ਲੋਕਾਂ ਨੂੰ ਹਜ਼ਮ ਨਹੀਂ ਹੋ ਰਿਹਾ ਹੋਏਗਾ ਨਾ ਕਿ ਇਹ ਤੋਂ ਭਾਵ ਕੀ ਹੈ ਤੁਹਾਡਾ?
ਮੈਂ ਇਹਦਾ ਜਵਾਬ ਦਿੰਦਾ, ਮੈਂ ਤਾਂ ਇੱਕ ਚੀਜ਼,
ਮੈਂ ਥੋੜਾ ਜਿਹਾ ਵੇਟ ਕਰਿਓ, ਮੈਂ ਤੁਹਾਡੇ ਕੋਲ ਵਾਪਸ ਆਉਣਾ, ਇਸੀ ਸਵਾਲ ਤੇ ਵਾਪਸ ਆਉਂ।
ਮੈਂ ਇਸੇ ਦਾ ਜਵਾਬ, ਇਹਦਾ ਜਵਾਬ ਦੇ ਦਾਂ ਮੈਂ, ਕਿਉਂਕਿ ਨਾਲ ਦੀ ਨਾਲ ਹੋ ਜਾਏ, ਸਿਰਫ 10 ਸਕਿੰਟ ਸੁਣੋ।
ਚਲੋ ਦੇ ਦਿਓ ਜਵਾਬ, ਦੇ ਦਿਓ ਤੁਸੀਂ 10 ਸੈਕਿੰਡ ਜੀ।
ਕਾਰਨ ਕੀ ਹੈ, ਪੰਜਾਬ ਦੇ ਵਿੱਚ ਪੰਜਾਬ ਨੇ ਬਹੁਤ ਸਮਾਂ ਸੰਤਾਪ ਝੱਲਿਆ, ਪੰਜਾਬ ਦੇ ਵਿੱਚ ਦੋਵੇਂ ਪੱਖੋਂ ਪੰਜਾਬੀਆਂ ਦਾ ਨੁਕਸਾਨ ਹੋਇਆ, ਚਾਹੇ ਉਹ ਪਹਿਲਾਂ ਸਰਕਾਰੀ ਪੱਖੋਂ ਹੁੰਦਾ ਰਿਹਾ, ਚਾਹੇ ਉਹ ਟੈਰਰਿਸਟ ਪੱਖੋਂ ਹੁੰਦਾ ਰਿਹਾ।
ਠੀਕ ਹੈ। ਹੂੰ ਠੀਕ ਹੈ,
ਪੰਜਾਬ ਦੇ ਸਾਡੇ ਬਹੁਤ ਸੇ ਨੌਜਵਾਨ ਅੰਮ੍ਰਿਤਪਾਲ ਦੇ ਨਾਲ ਸਿੰਪਥੀ ਰੱਖਦੇ ਆ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਹਰ ਕਿਸੇ ਦੀ ਭਾਵਨਾ ਦੇ ਪਿੱਛੇ ਕੋਈ ਹਾਲਾਤ, ਕੋਈ ਕਾਰਨ ਹੋ ਸਕਦੇ ਆ, ਪਰ ਅੰਮ੍ਰਿਤਪਾਲ ਦੀ ਜਿਹੜੀ ਸਟੇਟਮੈਂਟਸ ਹੈ ਉਹ ਹਮੇਸ਼ਾ ਹੀ ਭੜਕਾਊ ਕੰਮ ਹੈ ਜਿਹੜੇ ਉਹ ਹਮੇਸ਼ਾ ਹੀ ਨੁਕਸਾਨ ਕਰਨ ਵਾਲੇ, ਤੇ ਲਾਅ ਐਂਡ ਆਰਡਰ ਨੂੰ ਅਗਰ ਖਤਰਾ ਪੈਦਾ ਹੁੰਦਾ ਤਾਂ ਸਟੇਟ ਨੇ ਦੇਖਣਾ, ਪੁਲਿਸ ਨੇ ਦੇਖਣਾ, ਐਡਮਿਨਿਸਟ੍ਰੇਸ਼ਨ ਨੇ ਦੇਖਣਾ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ, ਚਲੋ।
ਹੁਣ ਸਟੇਟ ਔਰ ਐਡਮਿਨਿਸਟ੍ਰੇਸ਼ਨ ਨੇ ਰਿਪੋਰਟਸ ਦਿੱਤੀਆਂ ਤੇ ਉਹ ਰਿਪੋਰਟਸ ਦੇ ਆਧਾਰ ਤੇ ਜਿਹੜਾ ਹੈ ਜੀ ਫੈਸਲਾ ਲਿਆ ਗਿਆ।
ਹੂੰ
ਅਗਰ ਕੋਰਟ ਦੇ ਵਿੱਚ ਉਹ
ਠੀਕ ਹੈ, ਚਲੋ ਮੈਂ ਆਉਣਾ ਤੁਹਾਡੇ ਕੋਲ, ਆਪਣੇ ਕੋਲ ਟਾਈਮ
ਮੈਨੂੰ ਮੈਂ
ਪੈਂਡਿੰਗ ਹੈ।
ਬਹੁਤ ਹੈ ਖੁੱਲ੍ਹਾ, ਅੱਜ ਤਿੰਨ ਮਹਿਮਾਨ ਹੀ ਅਸੀਂ ਸੱਦੇ ਹਾਂ ਤਾਂ ਕਿ ਗੱਲ ਖੁੱਲ੍ਹ ਕੇ ਹੋ ਸਕੇ।
ਬਸ
ਮੈਂ ਇੱਕ ਵਾਰੀ ਹਰਜੋਤ ਸਿੰਘ ਮਾਨ ਜੀ ਸਾਡੇ ਨਾਲ ਜੁੜੇ ਹੋਏ ਨੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ।
ਇੱਕ ਸਵਾਲ ਪਾਸੀ ਸਾਹਿਬ ਨੂੰ ਕਰਦੇ ਆ, ਬਾਅਦ ਚ ਕਰ ਦੇਣਗੇ ਜਵਾਬ ਇਹ।
ਮੈਂ ਆ ਰਿਹਾ ਪਾਸੀ ਸਾਹਿਬ, ਆ ਰਹੇ ਧਾਲੀਵਾਲ ਸਾਹਿਬ, ਥੋੜਾ ਜਿਹਾ ਵੇਟ ਕਰਿਓ। ਹਰਜੋਤ ਜੀ ਬਹੁਤ ਦੇਰ ਦੇ ਵੇਟ ਕਰ ਰਹੇ ਨੇ। ਹਰਜੋਤ ਜੀ, ਇੱਕ ਤਾਂ ਪੋਲੀਟੀਕਲ ਤੌਰ ਦੇ ਉੱਤੇ ਤੁਸੀਂ ਸਟੇਟਮੈਂਟ ਸੁਣ ਰਹੇ ਹੋ, ਰਵਨੀਤ ਬਿੱਟੂ ਦਾ ਸਾਥ ਮਿਲਣਾ ਕੀ ਅੰਮ੍ਰਿਤਪਾਲ ਦੇ ਲਈ ਕਿਸੇ ਪੁਆਇੰਟ ਦੇ ਉੱਤੇ ਕੋਈ ਲਾਹੇਵੰਦ ਹੋ ਸਕਦਾ ਹੈ? ਔਰ ਜਿਹੜੇ ਤਰਕ ਦਿੱਤੇ ਜਾ ਰਹੇ ਨੇ ਅਦਾਲਤ ਦੇ ਵਿੱਚ, ਕਿਉਂਕਿ ਤੁਸੀਂ ਉਹਨਾਂ ਦੇ ਵਕੀਲ ਵੀ ਹੋ ਅੰਮ੍ਰਿਤਪਾਲ ਦੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਸ਼ੁਕਲਾ ਸਾਹਿਬ ਔਰ ਆਏ ਹੋਏ ਮਹਿਮਾਨ ਧਾਲੀਵਾਲ ਸਾਹਿਬ, ਪਾਸੀ ਸਾਹਿਬ ਔਰ ਦਰਸ਼ਕਾਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਜੋ ਸਟੇਟਮੈਂਟ ਰਵਨੀਤ ਬਿੱਟੂ ਜੀ ਦੀ ਆਈ ਹੈ, ਅਸੀਂ ਵੀ ਸੁਣੀ ਹੈ।
ਹੂੰ
ਦੇਖੋ, ਜੇ ਵਾਕਈ ਇਹ ਦਿਲੋਂ ਇਹ ਸਾਡੀ ਕੋਈ ਫੇਵਰ ਕਰਨਾ ਚਾਹੁੰਦੇ ਨੇ ਤਾਂ ਜਿਹੜੇ ਯੂਨੀਅਨ ਆਫ ਇੰਡੀਆ ਦੇ ਕੌਂਸਲ ਨੇ ਜੋ ਅਪੀਅਰ ਹੋ ਰਹੇ ਨੇ ਇਸ ਕੇਸ ਦੇ ਵਿੱਚ, ਜਿਹਦੇ 'ਚ ਅਸੀਂ ਪਰੋਲ ਸੀਕ ਕਰ ਰਹੇ ਹਾਂ, ਡਿਮਾਂਡ ਕਰ ਰਹੇ ਹਾਂ ਪਰੋਲ ਦੀ, ਤੇ ਉਹਦੇ ਵਿੱਚ ਜਿਹੜਾ ਯੂਨੀਅਨ ਆਫ ਇੰਡੀਆ ਦੇ ਕੌਂਸਲ ਹੈ ਉਹਨਾਂ ਨੂੰ ਕਿਉਂ ਨਹੀਂ ਇਹ ਸੁਜੈਸਟ ਕਰਦੇ ਕਿ ਤੁਸੀਂ ਅਪੋਜ਼ ਨਾ ਕਰੋ?
ਹੂੰ ਠੀਕ ਹੈ।
ਫਿਰ ਤਾਂ ਅਸੀਂ ਮੰਨਦੇ ਕਿ ਵਾਕਿਆ ਹੀ ਇਹ ਦਿਲੋਂ ਚਾਹੁੰਦੇ ਨੇ ਕਿ ਆਉਣ।
ਨਹੀਂ, ਤੁਸੀਂ ਇੱਕ ਅਹਿਮ ਜਾਣਕਾਰੀ ਦੇ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਪੈਰੋਲ ਦੀ ਅਪੋਜ਼ ਸਟੇਟ ਗਵਰਨਮੈਂਟ ਵੀ ਕਰ ਰਹੀ ਹੈ ਤੇ ਜਿਹੜੇ ਸੈਂਟਰ ਗਵਰਨਮੈਂਟ ਦੇ ਵਕੀਲ ਹੈਗੇ ਨੇ ਉਹ ਵੀ ਇਸ ਦੀ ਮੁਖਾਲਫਤ ਕਰ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਉਹ ਵੀ ਕਰ ਰਹੇ ਨੇ।
ਠੀਕ ਹੈ, ਠੀਕ ਹੈ।
ਲਾਸਟ ਟਾਈਮ ਹੀ ਜਦੋਂ ਅਸੀਂ ਪਰੋਲ ਲਾਸਟ ਈਅਰ ਵੀ ਮੰਗੀ ਸੀਗੀ, ਉਸ ਟਾਈਮ ਵੀ ਸੈਂਟਰ ਗਵਰਨਮੈਂਟ ਦੇ ਕੌਂਸਲ ਨੇ ਉਹਨਾਂ ਨੇ ਅਪੋਜ਼ ਕੀਤਾ ਸੀ, ਕਿਉਂਕਿ ਇਹਦੇ ਵਿੱਚ ਜਦੋਂ ਮਾਨਯੋਗ ਸਾਡੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਅਮਰਪਾਲ ਸਿੰਘ, ਉਹਨਾਂ ਨੇ ਪਹਿਲਾਂ ਵੀ ਲਾਸਟ ਟਾਈਮ ਵੀ ਜੋ ਐਪਲੀਕੇਸ਼ਨ ਭੇਜੀ ਸੀ ਸੈਕਟਰੀ ਲੋਕ ਸਭਾ ਨੂੰ ਕਿ ਮੈਨੂੰ ਅਲਾਉ ਕੀਤਾ ਜਾਵੇ ਟੂ ਅਟੈਂਡ the session, ਉਦੋਂ ਸੈਕਟਰੀ ਲੋਕ ਸਭਾ ਦਾ ਰਿਪਲਾਈ ਇਹ ਸੀਗਾ ਕਿ ਅਸੀਂ ਅਪੋਜ਼ ਨਹੀਂ ਕਰਦੇ, ਤੁਸੀਂ ਕੰਪੀਟੈਂਟ ਕੋਰਟ ਜਿਹੜੀ ਹੈਗੀ ਉਹ ਤੋਂ ਪਰਮਿਸ਼ਨ ਲੈ ਕੇ ਆ ਜਾਓ।
ਹੂੰ
ਉਸ ਟਾਈਮ ਲਾਸਟ ਟਾਈਮ ਹੀ ਅਸੀਂ ਇੱਕ ਪਟੀਸ਼ਨ ਫਾਈਲ ਕੀਤੀ ਸੀ, ਉਹਦੇ ਵਿੱਚ ਕਈ ਆਵਰਸ ਤੱਕ ਕੰਟੀਨਿਊਸਲੀ ਆਰਗੂਮੈਂਟਸ ਹੁੰਦੇ ਰਹੇ, ਉਹਦੇ ਵਿੱਚ ਸਪੈਸੀਫਿਕਲੀ ਸੈਂਟਰ ਗਵਰਨਮੈਂਟ ਦੇ ਕੌਂਸਲ ਨੇ ਅਪੋਜ਼ ਕੀਤਾ ਸੀ।
ਠੀਕ ਹੈ,
ਤੇ ਹੁਣ ਅਗਰ ਇਹ ਸੈਂਟਰ ਦੇ ਮਿਨਿਸਟਰ ਨੇ ਤਾਂ ਇਹ ਡੈਫੀਨਿਟਲੀ ਇਹਨਾਂ ਨੂੰ ਉਹਨਾਂ ਨੂੰ ਵੀ ਸੁਜੈਸਟ ਕਰਨਾ ਚਾਹੀਦਾ ਕੌਂਸਲ ਨੂੰ ਕਿ ਤੁਸੀਂ ਅਪੋਜ਼ ਨਾ ਕਰੋ।
ਠੀਕ ਹੈ। ਨਹੀਂ, ਪਰ ਸਟੇਟ ਗਵਰਨਮੈਂਟ ਵੀ ਤਾਂ ਅਪੋਜ਼ ਕਰ ਰਹੀ ਹੈ ਨਾ। ਗੱਲ ਤਾਂ ਘੁੰਮ ਫਿਰ ਕੇ ਡੀਸੀ ਦੇ ਉੱਤੇ ਆਉਣੀ ਹੈ।
ਨੈਚੁਰਲੀ ਸਟੇਟਮੈਂਟ ਸਟੇਟ,
ਡੀਸੀ ਵੱਲੋਂ ਤਾਂ ਕਲੀਅਰੈਂਸ ਮਿਲ ਹੀ ਨਹੀਂ ਰਹੀ।
ਬਿਲਕੁਲ ਜੀ, ਮੈਂ ਇਸ ਗੱਲ ਤੇ ਆਉਂਦਾ। ਦੇਖੋ, ਜਦੋਂ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਗਏ ਤਾਂ ਹਾਈ ਕੋਰਟ ਨੇ ਕੰਸਰਨ ਅਥਾਰਟੀ ਸੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਨੂੰ ਅਪਰੋਚ ਕਰਨ ਦੇ ਲਈ ਬੋਲ ਦਿੱਤਾ ਸੀਗਾ।
ਠੀਕ ਹੈ। ਹੂੰ
ਉਹਨਾਂ ਨੇ ਵਿਦਆਊਟ ਕੋਈ ਕੰਸੈਂਟ ਲਏ, ਵਿਦਆਊਟ ਕਿਸੇ ਦਾ ਕੋਈ ਓਪੀਨੀਅਨ ਲਏ, ਸਟ੍ਰੇਟ ਫਾਰਵਰਡ ਬਹੁਤ ਇੱਕ ਹਰੀ ਵੇ ਦੇ ਨਾਲ ਉਹਨਾਂ ਨੇ ਜਾ ਕੇ ਸਾਨੂੰ ਅਪੋਜ਼ ਕਰ ਦਿੱਤਾ ਕਿ ਨਹੀਂ, ਅਸੀਂ ਅਲਾਉ ਨਹੀਂ ਕਰ ਸਕਦੇ। ਰੀਜ਼ਨ ਦਿੱਤਾ ਕਿ ਲਾਅ ਐਂਡ ਆਰਡਰ।
ਹੂੰ
ਲੇਕਿਨ ਲਾਅ ਐਂਡ ਆਰਡਰ ਦੇਖੋ ਕਿਸ ਤਰ੍ਹਾਂ ਹੋ ਸਕਦਾ। ਪਹਿਲੀ ਗੱਲ, ਉਹਨਾਂ ਨੇ ਪੰਜਾਬ ਵਿੱਚ ਨਹੀਂ ਆਉਣਾ। ਦੂਸਰੀ ਗੱਲ ਇਹ ਕਹਿੰਦੇ ਆ ਕਿ ਉੱਥੇ ਪਾਰਲੀਮੈਂਟ ਵਿੱਚ ਬੋਲਣਗੇ। ਪਾਰਲੀਮੈਂਟ ਦਾ ਜੋ ਪ੍ਰੋਟੋਕੋਲ ਹੈ, ਉਹ ਪਹਿਲਾਂ ਅਸੀਂ 48 ਆਵਰ ਪਹਿਲਾਂ ਅਸੀਂ ਆਪਣਾ ਏਜੰਡਾ ਦਿੰਦੇ ਆ, ਕਿਸ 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 ਪੁਆਇੰਟ ਤੇ ਬੋਲਣਾ ਚਾਹੁੰਦੇ ਆ, ਉਸ ਤੋਂ ਬਾਅਦ ਉਹ ਬੋਲਣ ਨਹੀਂ ਦਿੰਦੇ। ਤੇ ਕਿਵੇਂ ਹੋ ਸਕਦਾ ਲਾਅ ਐਂਡ ਆਰਡਰ ਦੀ ਗੱਲ ਕਿਵੇਂ ਕਰ ਸਕਦੇ ਨੇ?
ਹੂੰ ਠੀਕ ਹੈ।
ਬੇਸਿਕਲੀ ਪ੍ਰੋਬਲਮ ਪੰਜਾਬ ਗਵਰਨਮੈਂਟ ਨੂੰ ਇਹ ਆ ਰਹੀ ਹੈ ਕਿ ਜਦੋਂ ਹੁਣ ਭਾਈ ਸਾਹਿਬ ਨੇ ਜਦੋਂ ਓਥ ਲਈ, ਪੰਜਾਬ ਗਵਰਨਮੈਂਟ ਇਵਨ ਸੈਂਟਰ ਗਵਰਨਮੈਂਟ ਵੀ, ਜਦੋਂ ਭਾਈ ਸਾਹਿਬ ਨੇ ਓਥ ਲਈ ਸੀ, ਤੁਸੀਂ ਪਹਿਲਾਂ ਵੀ ਇੰਟਰੋਡਿਊਸ ਕਰਵਾਇਆ ਇਸ ਗੱਲ ਤੋਂ ਕਿ ਭਾਈ ਸਾਹਿਬ ਦੀ ਕਿਸੇ ਨੇ ਫੋਟੋ ਨਹੀਂ ਦੇਖੀ ਬਹੁਤ ਟਾਈਮ ਤੋਂ, ਨਾ ਉਹਨਾਂ ਨੇ ਕੋਈ ਸਟੇਟਮੈਂਟ ਆਉਣ ਦਿੱਤੇ ਨੇ।
ਹੂੰ ਹੂੰ
ਬੇਸਿਕਲੀ ਰੀਜ਼ਨ ਕੀ ਹੈ ਕਿ ਲੋਕਾਂ ਦੇ ਮਨਾਂ ਵਿੱਚੋਂ ਫੇਡ ਕਰਨਾ ਚਾਹੁੰਦੇ ਉਹਨਾਂ ਦੀ ਯਾਦ ਨੂੰ ਕਿ ਲੋਕ ਉਹਨਾਂ ਨੂੰ ਭੁੱਲ ਜਾਣ।
ਹੂੰ
ਲੇਕਿਨ ਉਹ ਲੋਕ ਕਿਵੇਂ ਭੁੱਲਣ? ਜੇ ਆਪਾਂ ਕਹਿੰਦੇ ਲਾਅ ਐਂਡ ਆਰਡਰ ਦੀ ਗੱਲ ਹੈ ਤਾਂ ਲੱਖਾਂ ਲੋਕਾਂ ਨੇ ਵੋਟ ਪਾ ਕੇ ਉਹਨਾਂ ਦੇ ਟੌਪ ਤੇ ਲੈ ਕੇ ਆਂਦਾ ਸੀ ਪੰਜਾਬ ਦੇ ਵਿੱਚ ਜਦੋਂ ਮੈਂਬਰ ਪਾਰਲੀਮੈਂਟ ਬਣੇ ਨੇ।
ਠੀਕ ਹੈ, ਠੀਕ ਹੈ।
ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਪਿਆਰ ਹੈ, ਨਾ ਕੋਈ ਡਰ ਹੈ।
ਠੀਕ ਹੈ। ਚਲੋ ਧਾਲੀਵਾਲ ਸਾਹਿਬ, ਮੈਂ ਤੁਹਾਡੇ ਕੋਲ ਵਾਪਸ ਆਉਣਾ ਹੈ। ਧਾਲੀਵਾਲ ਸਾਹਿਬ ਕੁਝ ਕਹਿਣਾ ਚਾਹ ਰਹੇ ਨੇ।
ਮੈਂ ਗੌਰਵ ਜੀ ਪਾਸੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ ਹਾਂ। ਦੇਖੋ, ਜਿਹੜੀ ਗੱਲ ਆਪਾਂ ਹਰ ਵਾਰੀ ਇਹੀ ਆ ਜਾਂਦੀ ਹੈ, ਭਾਵੇਂ ਬੰਦੀ ਸਿੰਘਾਂ ਦੇ ਮੁੱਦੇ ਤੇ ਵੀ ਹੋਵੇ, ਹੁਣ ਜਿਵੇਂ ਆਪਾਂ ਭੁੱਲਰ ਸਾਹਿਬ ਦੇ, ਪ੍ਰੋਫੈਸਰ ਭੁੱਲਰ ਸਾਹਿਬ ਦੇ ਆਪਾਂ ਰਿਹਾਈ ਦੀ ਗੱਲ ਆ, ਨੋਟੀਫਿਕੇਸ਼ਨ ਹੋਇਆ ਹੋਇਆ, ਉਹ ਵੀ ਇੱਥੋਂ ਇਦਾਂ ਹੀ ਜਾਣਾ ਹੁੰਦਾ, ਪੰਜਾਬ ਸਰਕਾਰ ਨੇ ਭੇਜਣਾ ਹੁੰਦਾ, ਬਣ ਕੇ ਉੱਥੋਂ ਆਉਂਦਾ, ਫਿਰ ਉਹ ਉਹਨਾਂ ਦੀ ਰਿਹਾਈ ਕੇਂਦਰ ਸਰਕਾਰ ਦੇ ਨੋਟੀਫਿਕੇਸ਼ਨ ਦੇ ਬਾਵਜੂਦ ਰੁਕ ਜਾਂਦੀ ਹੈ।
ਹੂੰ ਹੂੰ
ਸਾਡੇ ਆਰਪੀ ਸਿੰਘ ਜੀ ਸੀਨੀਅਰ ਬੁਲਾਰੇ ਹੈ, ਉਹ ਥੋੜੇ ਦਿਨ ਪਹਿਲਾਂ ਹੀ ਉਹਨਾਂ ਦੀ ਰਿਹਾਈ ਵਾਸਤੇ ਜਿਹੜਾ ਦਿੱਲੀ ਦੇ ਮੈਡਮ ਸੀਐਮ ਨੂੰ ਮਿਲੇ ਆ, ਰੇਖਾ ਗੁਪਤਾ ਜੀ ਨੂੰ।
ਠੀਕ ਹੈ।
ਉੱਥੇ ਵੀ ਗੱਲ ਇਹੀ ਆਉਂਦੀ ਹੈ ਕਿ ਪੰਜਾਬ ਜਿੱਥੇ ਉਹਨਾਂ ਨੇ ਜਾਣਾ ਹੈ, ਉਹ ਡਿਪਟੀ ਕਮਿਸ਼ਨਰ ਹੀ ਨਹੀਂ ਅਲਾਉ ਕਰ ਰਿਹਾ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਪੰਜਾਬ ਗਵਰਨਮੈਂਟ ਨੇ ਜਵਾਬ ਦੇਣੀ ਹੈ ਕਿ ਪੰਜਾਬ ਗਵਰਨਮੈਂਟ ਨੂੰ ਕੀ ਫਰਕ ਪੈਂਦਾ ਇਹਦੇ ਨਾਲ, ਕਿਉਂ ਜਿਹੜਾ ਹੈਗਾ ਉਹਨਾਂ ਨੂੰ ਜੇ ਕੋਈ ਚੁਣਿਆ ਹੋਇਆ ਨੁਮਾਇੰਦਾ ਉੱਥੇ ਆ ਕੇ ਆਪਦੇ ਲੋਕਾਂ ਨੂੰ ਮਿਲਦਾ ਹੈ, ਉਹਦੇ ਨਾਲ ਇਹਨਾਂ ਦਾ ਕੀ, ਇਹ ਤਾਂ ਉਹਨਾਂ ਦਾ ਟੇਕ ਆ।
ਹੂੰ ਹੂੰ
ਸਾਡਾ ਤਾਂ ਇੱਕੋ ਹੀ ਟੇਕ ਹੈ ਇਹਦੇ ਤੇ ਭਾਰਤੀ ਜਨਤਾ ਪਾਰਟੀ ਦਾ, ਜੇ ਕਿਸੇ ਨੂੰ ਕਾਨੂੰਨਨ ਕੋਈ ਰਾਈਟ ਮਿਲਦਾ, ਕਾਨੂੰਨਨ ਕਿਸੇ ਦਾ ਰਾਈਟ ਬਣਦਾ, ਉਹਨੂੰ ਮਿਲਣਾ ਚਾਹੀਦਾ।
ਹੂੰ ਨਹੀਂ, ਤੁਸੀਂ ਇਸ ਪੁਆਇੰਟ ਦੇ ਉੱਤੇ ਆਉਣਾ, ਤੁਹਾਨੂੰ ਕਿਵੇਂ ਲੱਗਦਾ ਕਿ ਸਰਕਾਰ ਰੋਕ ਰਹੀ ਹੈ? ਪਾਸੀ ਸਾਹਿਬ ਸੇਮ ਤੁਹਾਡੇ ਵਾਲੀ ਲਾਈਨ ਬੋਲਦੇ ਨੇ ਧਾਲੀਵਾਲ ਜੀ, ਕਹਿੰਦੇ ਕਾਨੂੰਨ ਦੇ ਮੁਤਾਬਿਕ ਹੋ ਰਿਹਾ ਨਾ, ਕਾਨੂੰਨ ਦੇ ਮੁਤਾਬਿਕ ਉਹਨਾਂ ਨੇ ਅਰਜ਼ੀ ਲਗਾਈ, ਅਧਿਕਾਰ ਹੈ ਕਾਨੂੰਨ ਦੇ ਮੁਤਾਬਿਕ ਸਰਕਾਰ ਕੋਲ ਅਧਿਕਾਰ ਹੈ ਕਿ ਜੇਕਰ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਲੱਗਦੀ ਹੈ ਤਾਂ ਨਾ ਦੇਣ ਪੈਰੋਲ।
ਨਹੀਂ, ਉਹ ਜਿਹੜਾ ਥੱਲੇ ਨਹੀਂ ਅਧਿਕਾਰ, ਬਿਲਕੁਲ ਬਿਲਕੁਲ ਬਿਲਕੁਲ, ਉਹ ਅਧਿਕਾਰ ਪੰਜਾਬ ਸਰਕਾਰ ਕੋਲ ਹੀ ਹੈ ਕਾਨੂੰਨਨ, ਤਾਂ ਉਹ ਲੋਕਾਂ ਨੇ ਦੇਖਣਾ ਕਿ ਉਹ ਕਾਨੂੰਨ ਦੀ ਜਿਹੜੀ ਇਹ ਪਾਲਣ ਕਰ ਰਹੇ ਹੈ, ਜੇ ਉਸ ਅਧਿਕਾਰ ਨੂੰ ਵਰਤੋਂ ਕਰ ਰਹੇ ਹੈ, ਕਾਨੂੰਨ ਦਾ ਪਾਲਣ ਕਰ ਰਹੇ ਹੈ ਕਿ ਨਹੀਂ ਪਾਲਣ ਕਰ ਰਹੇ।
ਜੀ। ਹੂੰ ਹੂੰ
ਇਹ ਤਾਂ ਹੁਣ ਮੀਡੀਆ ਨੇ ਦੇਖਣਾ, ਲੋਕਾਂ ਨੇ ਦੇਖਣਾ। ਇਹ ਤਾਂ ਅਸੀਂ ਸਾਡੀ ਗੱਲ ਤਾਂ ਕਲੀਅਰ ਹੈ ਕਿ ਜਿਸ ਦਾ ਹੱਕ ਬਣਦਾ ਉੱਥੇ, ਭਾਵੇਂ ਉਹ ਬੰਦੀ ਸਿੰਘਾਂ ਦਾ ਮਸਲਾ ਹੋਵੇ, ਭਾਵੇਂ ਹੁਣ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਮਸਲਾ ਹੈਗਾ, ਉੱਥੇ ਇਹਨਾਂ ਨੂੰ ਕਾਨੂੰਨ ਦੀ ਪਾਲਣਾ ਜੋ ਵੀ ਬਣਦੀ ਹੈ ਉਹ ਕਰਨੀ ਚਾਹੀਦੀ।
ਹੂੰ ਨਹੀਂ, ਫਿਰ ਦੂਜੇ ਪਾਸੇ ਤੁਸੀਂ ਹਰਜੋਤ ਜੀ ਨੂੰ ਸੁਣਿਆ ਹੋਣਾ, ਤੁਸੀਂ ਕੋਰਟ ਰੂਮ ਦੇ ਬਾਹਰ ਪੈਰੋਲ ਨੂੰ ਕਹਿ ਰਹੇ ਹੋ ਹਾਂ, ਤੇ ਕੋਰਟ ਰੂਮ ਦੇ ਅੰਦਰ ਵਕੀਲ ਕਹਿ ਰਹੇ ਨੇ ਨਾ।
ਦੇਖੋ, ਜਿਹੜੀ ਕੋਰਟ ਰੂਮ ਦੀ ਗੱਲ ਹੈਗੀ ਹੈ, ਕੋਰਟ ਰੂਮ ਦੀ ਗੱਲ ਮੈਂ ਫਿਰ ਉਹ ਜਿਹੜੇ ਸਾਡੇ ਉੱਥੇ ਕੇਂਦਰ ਸਰਕਾਰ ਦੇ ਐਡਵੋਕੇਟ ਜਨਰਲ ਆਉਂਦੇ ਆ ਤੇ ਪੰਜਾਬ ਸਰਕਾਰ ਦੇ ਆਉਂਦੇ ਆ, ਇਹਨਾਂ ਦੀ ਮਿਲ ਕੇ ਨੀਤੀ ਬਣਦੀ ਆ, ਔਰ ਉਹ ਨੀਤੀ ਉਸੇ ਤਰੀਕੇ ਨਾਲ ਹੀ ਬਣਦੀ ਹੈ, ਕਮਿਊਨੀਕੇਸ਼ਨ ਨਾਲ ਹੀ ਬਣਦੀ ਹੁੰਦੀ ਹੈ, ਜੋ ਥੱਲੋਂ ਆਇਆ ਹੁੰਦਾ ਕਾਨੂੰਨ ਦੇ ਨੁਕਤੇ ਹੁੰਦੇ।
ਹੂੰ ਜੀ
ਹੁਣ ਉਹਦੇ ਤੇ ਪੰਜਾਬ ਸਰਕਾਰ ਦਾ ਪੱਖ ਕੀ ਆ, ਉਹ ਮੈਟਰ ਕਰਦਾ ਸੈਂਟਰ ਵਾਲਿਆਂ ਵਾਸਤੇ ਵੀ, ਕਿਉਂਕਿ ਉਹਨੂੰ ਓਵਰਰੂਲ ਨਹੀਂ ਕੀਤਾ ਜਾ ਸਕਦਾ।
ਠੀਕ ਹੈ। ਹੂੰ
ਤੋ ਜੇ ਇੱਥੇ ਪੰਜਾਬ ਸਰਕਾਰ ਉਸ ਪੱਖ ਤੇ ਕੀ ਕਹਿੰਦੀ ਆ, ਇਹੀ ਸਭ ਤੁਹਾਡੇ ਦਰਸ਼ਕਾਂ ਲਈ ਜਾਣਨਾ ਜ਼ਰੂਰੀ ਹੈ।
ਹੂੰ
ਕੇਂਦਰ ਸਰਕਾਰ ਦਾ ਪੱਖ ਤਾਂ ਉਹਦੇ ਮੁਤਾਬਕ ਬਣ ਜਾਣਾ,
ਨਹੀਂ, ਇਹ ਮੈਨੂੰ ਸਮਝ ਨਹੀਂ ਆਇਆ ਕਿ ਪੰਜਾਬ ਸਰਕਾਰ ਦੇ ਪੱਖ ਦੇ ਉੱਤੇ ਹੀ ਕੇਂਦਰ ਦੀ ਸਰਕਾਰ ਦੇ ਵਕੀਲ ਦੇ ਪੱਖ ਸੇਮ ਕਿਵੇਂ ਹੋ ਸਕਦਾ ਹੈ?
ਕਿਉਂਕਿ ਐਨਐਸਏ ਉਹਨਾਂ ਨੇ ਲਗਾਈ ਹੈ ਨਾ ਜੀ, ਉਹਨੂੰ ਓਵਰਰੂਲ ਨਹੀਂ ਕਰ ਸਕਦਾ ਕੇਂਦਰ ਦਾ ਉੱਥੇ ਜਾ ਕੇ ਕਾਨੂੰਨਨ। ਇਹ ਐਕਸਕਲੂਸਿਵ ਰਾਈਟ ਹੈ ਸਟੇਟ ਗਵਰਨਮੈਂਟ ਦਾ, ਉਹਨੂੰ ਕਿਸੇ ਵੀ ਸਰਕਾਰ ਦੇ ਵਿੱਚ ਹੋਵੇ, ਉਹਨੂੰ ਕੌਣ ਓਵਰਰੂਲ ਕਰ ਸਕਦਾ?
ਹੂੰ ਹਾਂ, ਨਹੀਂ ਚਲੋ।
ਆਹ ਦੇਖੋ, ਅਸੀਂ ਜਿਹੜਾ ਸਾਡੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੇ ਗੱਲ ਜ਼ਾਹਰ ਕੀਤੀ ਆ, ਉਹ ਸਾਡੀ ਸਟੇਟ ਭਾਜਪਾ ਨੇ ਵੀ ਇਹ ਗੱਲ ਕੀਤੀ ਆ ਕਿ ਕਾਨੂੰਨਨ ਤੌਰ ਤੇ ਜੇ ਕਿਸੇ ਨੂੰ ਕੋਈ ਵੀ ਰਾਈਟ ਮਿਲਦਾ, ਉਹਨੂੰ ਮਿਲਣਾ ਚਾਹੀਦਾ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਪਾਸੀ ਸਾਹਿਬ ਆਨਸਰ ਕਰਿਓ।
ਉਹ ਉਹਦੇ ਤੇ ਅਸੀਂ ਨਹੀਂ ਹੈਗੇ।
ਠੀਕ ਹੈ, ਨਹੀਂ ਤੁਹਾਡੀ ਗੱਲ ਠੀਕ ਹੈ, ਪਾਸੀ
ਜੀ।
ਉਹਦਾ ਜਵਾਬ ਜੋ ਵੀ ਦੇਣਾ ਉਹ ਪੰਜਾਬ ਸਰਕਾਰ ਨੇ ਦੇਣਾ।
ਸਾਹਿਬ ਆਨਸਰ ਕਰਿਓ ਜੀ।
ਜਿਵੇਂ ਉਹ ਕਹਿੰਦੇ ਜੀ ਬੰਬ ਫਟ ਜਾਣਗੇ ਪੰਜਾਂ ਪਾਣੀਆਂ ਨੂੰ, ਅੱਗ ਲੱਗ ਜੂ ਪੰਜਾਂ ਪਾਣੀਆਂ 'ਚ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਨਾ ਕਿ ਧਾਲੀਵਾਲ ਸਾਹਿਬ ਤੁਸੀਂ ਖੁੱਲ੍ਹ ਕੇ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਨੂੰ ਪੈਰੋਲ ਮਿਲ ਜਾਣੀ ਚਾਹੀਦੀ ਹੈ।
ਮੈਂ ਥੋੜਾ ਜਿਹਾ ਪੂਰੀ ਕਰ ਲਾਂ। ਉਹ ਕਹਿੰਦੇ ਜੀ ਅੱਗ ਲੱਗ ਜੂ ਪੰਜਾਂ ਪਾਣੀਆਂ 'ਚ, ਤਬਾਹ ਹੋ ਜੂ ਪੰਜਾਬ, ਐ ਹੋ ਜੂ। ਜਿੰਨਾ ਤੁਸੀਂ ਲੁੱਟ ਲਿਆ ਯਾਰ, 2.5 ਲੱਖ ਕਰੋੜ ਦਾ ਤੁਸੀਂ ਕਰਜ਼ਾ ਚੜਾਤਾ, 50 ਸਾਲਾਂ 'ਚ ਨਹੀਂ ਚੜਿਆ ਸੀ, ਹੁਣ ਚੜ ਗਿਆ।
ਲਓ ਜੀ, ਹੁਣ ਮੁੱਦਾ ਤੇ ਆ ਜਾਓ, ਮੁੱਦੇ ਤੇ ਆ।
ਐਦੂ ਜ਼ਿਆਦਾ ਅੱਗ ਨਹੀਂ ਕਿਤੇ ਲੱਗਣੀ।
ਠੀਕ ਹੈ, ਚਲੋ ਇੱਕ ਇੱਕ ਕਰਕੇ ਜਵਾਬ ਲਿਓ, ਇੱਕ ਇੱਕ ਕਰਕੇ ਨਾ।
ਇਹ ਇਹਨਾਂ ਦੇ ਹਾਲਾਤ ਆ।
ਮੈਂ ਧਾਲੀਵਾਲ ਸਾਹਿਬ ਥੋੜਾ ਸਿੱਧਾ ਹਾਂ ਨਾ ਚ ਜੇਕਰ ਕਰ ਸਕੋ ਜਵਾਬ ਕਿ ਤੁਸੀਂ ਬਹੁਤ ਕਲੀਅਰ ਹੈ ਕਿ ਅੰਮ੍ਰਿਤਪਾਲ ਦੀ ਪੈਰੋਲ ਦੇ ਹੱਕ ਦੇ ਵਿੱਚ ਹੈ ਬੀਜੇਪੀ।
ਕਾਨੂੰਨਨ ਜੋ ਵੀ ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਮਿਲਣਾ ਚਾਹੀਦਾ।
ਠੀਕ ਹੈ, ਪਾਸੀ ਸਾਹਿਬ।
ਦੇਖੋ, ਯੂਨੀਅਨ ਆਫ ਇੰਡੀਆ ਵੱਲੋਂ ਮਾਨਯੋਗ ਸਤਪਾਲ ਜੈਨ ਜੀ, ਐਡੀਸ਼ਨਲ ਸੋਲੀਸਿਟਰ ਜਨਰਲ, ਮੈਂ ਅਗਰ ਠੀਕ ਹੋਵਾਂ ਤਾਂ ਮਾਨ ਸਾਹਿਬ ਕਰੈਕਟ ਕਰ ਦੇਣਗੇ ਅਗਰ ਮੈਂ ਕਿਤੇ ਗਲਤ ਹੋਵਾਂ, ਉਹ ਪੇਸ਼ ਹੋਏ ਆ ਤੇ ਉਹਨਾਂ ਨੇ
ਹਾਂਜੀ, ਬਿਲਕੁਲ ਠੀਕ ਹੈ ਜੀ, ਉਹੀ ਅਪੀਅਰ ਹੁੰਦਾ ਜੀ।
ਹਾਂਜੀ, ਸਤਪਾਲ ਜੈਨ ਜੀ
ਠੀਕ ਹੈ।
ਬੀਜੇਪੀ ਦੇ ਕੱਦਾਵਰ ਨੇਤਾ ਵੀ
ਹਾਂਜੀ।
ਹੂੰ
ਰਹੇ ਹੈ ਤੇ ਉਹਨਾਂ ਨੇ ਪੈਰੋਲ ਦੀ ਅਪੋਜ਼ ਕੀਤਾ ਹੈ। ਈਵਨ ਕਿ ਉਹਨਾਂ ਨੇ ਇਹ ਵੀ ਕਿਹਾ ਕਿ there is no provision for parliament members to attend sessions through video conferencing etcetera.
ਹੂੰ
So ਇਹ ਜਿਹੜਾ ਹੈ ਨਾ ਜੀ, ਬੀਜੇਪੀ ਦੋਹਰਾ ਗੇਮ ਖੇਲ ਰਹੀ ਹੈ, ਦੋਹਰਾ ਚਿਹਰਾ ਦਿਖਾ ਰਹੀ ਹੈ।
ਨਹੀਂ, ਉਹ ਕਹਿੰਦੇ ਅਸੀਂ ਓਵਰਰੂਲ ਤਾਂ ਕਰ ਹੀ ਨਹੀਂ ਸਕਦੇ।
ਪਹਿਲੀ ਗੱਲ ਤਾਂ
ਤੁਸੀਂ ਵਕੀਲ ਹੋ, ਤੁਸੀਂ ਦੱਸ ਦਿਓ।
ਨਹੀਂ, ਕਿਹਨੇ ਕਿਹਨੇ ਕਿਹੜੇ
ਕਹਿੰਦੇ ਕਿ ਜੇ ਸਟੇਟ ਗਵਰਨਮੈਂਟ ਨੇ ਕਹਿ ਕੇ ਭੇਜ ਦਿੱਤਾ ਕਿ ਨਹੀਂ ਜੀ ਲਾਅ ਐਂਡ ਆਰਡਰ ਦੇ ਲਈ ਪ੍ਰੋਬਲਮ ਹੈ, ਤਾਂ ਸੈਂਟਰ ਦੇ ਵਕੀਲ ਕਹਿਣਗੇ ਕਿ ਨਹੀਂ ਨਹੀਂ ਜੀ ਠੀਕ ਹੈ, ਛੱਡ ਦਿਓ।
ਕਿਹੜੇ ਕਿਹੜੇ ਕਨਸਟੀਟਿਊਸ਼ਨ ਦੀ ਕਿਹੜੀ ਧਾਰਾ
ਇਹ ਕਦੇ ਹੋ ਹੀ ਨਹੀਂ ਸਕਦਾ।
ਹੂੰ
ਇਹ ਤਾਂ ਪਾਸੀ ਸਾਹਿਬ ਵਕੀਲ ਨੇ, ਕਹਿ ਦੇਣ ਪਾਸੀ ਸਾਹਿਬ ਵੀ ਐ ਹੋ ਸਕਦਾ।
'ਚ ਲਿਖਿਆ ਹੋਇਆ? ਇੱਕ ਮਿੰਟ, ਇੱਕ ਮਿੰਟ, ਉਹ ਸੁਣ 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 ਸੁਣ, ਬਿਲਕੁਲ
ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਇਹ ਤਾਂ ਕੇਂਦਰ ਸਰਕਾਰ ਦੇ
ਧਾਲੀਵਾਲ ਸਾਹਿਬ ਇੱਕ
ਬਿਲਕੁਲ ਜਵਾਬ
ਵਿਰੋਧ ਚ ਆ ਜੂ।
ਸੈਕਿੰਡ।
ਕੁਲਦੀਪ ਜੀ, ਕੁਲਦੀਪ ਜੀ,
ਨਹੀਂ ਦੇਖੋ ਪਾਸੀ ਸਾਹਿਬ, ਉਹਨਾਂ ਦਾ ਲੌਜੀਕ ਇਹ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਦੀ ਜਾਣਕਾਰੀ ਕਿਸ ਨੇ ਦਿੱਤੀ? ਸਟੇਟ ਗਵਰਨਮੈਂਟ ਨੇ। ਤਾਂ ਹੁਣ ਸੈਂਟਰ ਦੇ ਵਕੀਲ ਕੀ ਕਹਿਣਗੇ? ਉਹ ਤਾਂ ਇੱਕ ਪਾਰਟੀ ਨੇ ਨਾ ਵਿੱਚ ਜਿਹੜੇ ਪੱਖ ਰੱਖ ਰਹੇ ਨੇ ਅਦਾਲਤ ਦੇ ਵਿੱਚ, ਤਾਂ ਉਹ ਕਹਿਣਗੇ ਕਿ ਨਹੀਂ ਨਹੀਂ ਜੀ ਕੋਈ ਦਿੱਕਤ ਨਹੀਂ ਹੈ ਲਾਅ ਐਂਡ ਆਰਡਰ the, state government ਠੀਕ ਨਹੀਂ ਬੋਲ ਰਹੀ, ਸਾਡੇ ਵੱਲੋਂ ਤਾਂ ਅੱਜ ਦੇ ਦਿਓ ਪੈਰੋਲ। ਮੈਨੂੰ ਦੋਵਾਂ ਚੀਜ਼ਾਂ ਨੂੰ ਮਿਕਸ ਜਿਹਾ ਕਰਨਾ ਮੁਸ਼ਕਿਲ ਲੱਗ ਰਿਹਾ ਹੈ।
ਮੈਂ ਤੁਹਾਨੂੰ ਦੋਨਾਂ ਨੂੰ ਹੀ ਸੈਪਰੇਟ ਕਰਕੇ ਦਿਖਾਣਾ।
ਹੂੰ
ਪਹਿਲੀ ਚੀਜ਼, no doubt law and order is a state issue, ਪਰ ਇਹ ਵੀ ਕਿਤੇ ਨਹੀਂ ਲਿਖਿਆ ਸੰਵਿਧਾਨ ਦੇ ਵਿੱਚ ਜਾਂ ਕਾਨੂੰਨ ਦੇ ਵਿੱਚ ਕਿ ਸੈਂਟਰ ਦਾ ਵਕੀਲ ਉਹੀ ਕੁਝ ਬੋਲੇਗਾ ਜੋ ਸਟੇਟ ਦਾ ਵਕੀਲ ਬੋਲੇਗਾ, ਕਿਉਂਕਿ centre government is not only a party but it is a effective party.
ਬਿਲਕੁਲ। ਹੂੰ ਹੂੰ
ਇਹ ਮੈਂ ਇਸ ਕਰਕੇ ਦੱਸਣਾ, ਮੈਨੂੰ ਇਹ ਕਿਉਂ ਕਹਿਣਾ ਪੈ ਰਿਹਾ, ਕਿਉਂਕਿ ਇਹ ਡਬਲ ਗੇਮ ਖੇਲ ਰਹੇ ਹੈ। ਮੈਂ ਇੱਕ ਗੱਲ ਕਲੀਅਰ ਕਰਦਾ ਕਿ ਦੇਖੋ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਰਿਪੋਰਟਸ ਤਿਆਰ ਕਰਨੀਆਂ ਹੁੰਦੀਆਂ।
ਹੂੰ
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਮਿਸ਼ਨਰੇਟ ਆਫ ਪੁਲਿਸ ਹੈ ਜੀ ਔਰ ਡਿਪਟੀ ਕਮਿਸ਼ਨਰ ਹੈ। ਉਹਨਾਂ ਨੇ ਰਿਪੋਰਟਸ ਦਿੱਤੀਆਂ, ਜੋ ਉਹਨਾਂ ਨੂੰ ਗਰਾਊਂਡ ਲੈਵਲ ਤੇ ਰਿਪੋਰਟਸ ਆਈਆਂ, ਉਹਨਾਂ ਨੇ ਉਹ ਸਬਮਿਟ ਕੀਤੀਆਂ। ਕੋਰਟ ਨੇ, ਸਟੇਟ ਨੇ ਉਹਨਾਂ ਰਿਪੋਰਟਸ ਨੂੰ ਦੇਖ ਕੇ ਪੈਰੋਲ ਨੂੰ ਨਾ ਕਰ ਦਿੱਤਾ।
ਹੂੰ ਹੂੰ ਨਹੀਂ ਪਰ ਪਾਸੀ ਸਾਹਿਬ ਦੇਖੋ, ਮੈਂ ਤੁਸੀਂ ਪਹਿਲਾਂ ਕਮੈਂਟ ਬਹੁਤ ਲੰਬਾ ਰੱਖਿਆ, ਮੈਂ ਤਾਂ ਤੁਹਾਨੂੰ ਇਹ ਪੁੱਛ ਰਿਹਾ ਕਿ ਸੀਪੀ ਤੇ ਡੀਸੀ ਸਰਕਾਰ ਦੇ ਖਿਲਾਫ ਥੋੜੀ ਜਾਣਗੇ,
ਮਾਮਲਾ ਚਲਿਆ ਗਿਆ।
ਦੇਖੋ, ਸੁਣੋ ਸੁਣੋ, ਪਾਰਟੀਆਂ ਸੱਤਾ 'ਚ, ਸੁਣੋ ਸੁਣੋ ਸੁਣੋ, ਪਾਰਟੀਆਂ ਸੱਤਾ 'ਚ ਆਂਦੀਆਂ ਜਾਂਦੀਆਂ ਰਹਿੰਦੀਆਂ,
ਬਿਲਕੁਲ, ਬਸ ਆਹ ਸਿਰੇ ਦੀ ਗੱਲ।
ਜੀ।
ਇਹ ਪਰਮਾਨੈਂਟ ਪੋਸਟ ਹੁੰਦੀਆਂ ਜਦ ਤੱਕ ਰਿਟਾਇਰ ਨਹੀਂ ਹੁੰਦੇ। ਔਰ ਜਿਹੜਾ ਲਾਅ ਐਂਡ ਆਰਡਰ the situation ਦੇਖਣੀ ਹੁੰਦੀ ਹੈ, ਉਹ ਐਡਮਿਨਿਸਟ੍ਰੇਸ਼ਨ ਨੇ ਹੀ ਦੇਖਣੀ ਹੁੰਦੀ ਹੈ। ਔਰ ਇਸ 'ਚ ਕੋਈ ਦੋ ਰਾਏ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਇੱਕ ਇਹੋ ਜਿਹੇ ਇਫੈਕਟਿਵ ਬੁਲਾਰੇ ਹੈ ਜੋ ਮਾਹੌਲ ਨੂੰ ਕਿਸੇ ਤਰਫ ਵੀ ਮੋੜ ਸਕਦੇ ਆ, ਔਰ ਜੋ ਹੁਣ ਤੱਕ ਉਹਨਾਂ ਨੇ ਮੋੜਿਆ ਉਹ ਨੈਗੇਟਿਵਿਟੀ ਵੱਲ ਮੋੜਿਆ, ਜੋ ਰਿਪੋਰਟਾਂ ਸਾਹਮਣੇ ਆਈਆਂ।
ਠੀਕ ਹੈ। ਨਹੀਂ ਠੀਕ ਹੈ, ਮੈਂ ਉਸ ਗੱਲ ਦੇ ਉੱਤੇ ਹੁਣ ਵੀ ਮੇਰਾ ਸਵਾਲ ਹੈ ਕਿ ਅੰਮ੍ਰਿਤਪਾਲ ਇੰਨਾ ਵੱਡਾ ਹੋ ਗਿਆ ਕਿ ਅੰਮ੍ਰਿਤਪਾਲ ਦਾ ਇੱਕ ਬਿਆਨ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਸਕਦਾ ਹੈ, ਕਿ ਅੰਮ੍ਰਿਤਪਾਲ ਲੋਕ ਸਭਾ ਦੀ ਸਟੇਜ ਤੋਂ ਇਸ ਤਰੀਕੇ ਦੀ ਸਟੇਟਮੈਂਟ ਦੇ ਸਕਦਾ ਹੈ।
ਔਰ ਜਦੋਂ ਐਡਮਿਨਿਸਟ੍ਰੇਸ਼ਨ, ਸੁਣੋ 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 ਗੌਰਵ ਜੀ, ਇੱਕ ਮਿੰਟ, ਇੱਕ ਮਿੰਟ।
ਪਾਸੀ ਸਾਹਿਬ ਵੇਟ ਕਰਿਓ, ਧਾਲੀਵਾਲ ਤੁਸੀਂ ਜੀ, ਤੁਸੀਂ ਵੀ, ਮੈਂ ਇੱਕ ਵਾਰੀ ਹਰਜੋਤ ਜੀ ਦਾ ਰੁਖ ਕਰ ਲਵਾਂ। ਹਰਜੋਤ ਜੀ, ਇਹ ਜ਼ਿਕਰ ਹੋ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਇੱਕ ਸਟੇਟਮੈਂਟ ਸਟਰੋਂਗ ਵਰਡ ਯੂਜ਼ ਕਰਦੇ ਨੇ ਤੇ ਉਸ ਦੇ ਨਾਲ ਦਿੱਕਤ ਆ ਸਕਦੀ ਹੈ, ਨੈਗੇਟਿਵ ਗੱਲਾਂ ਜ਼ਿਆਦਾ ਕਰਦੇ ਨੇ।
ਜੀ ਦੇਖੋ, ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਅਸੀਂ ਪਟੀਸ਼ਨ ਜੋ ਪੈਂਡਿੰਗ ਹੈ ਪਰੋਲ ਦੇ ਰਿਗਾਰਡਿੰਗ, ਉਹਦੇ ਵਿੱਚ ਅਸੀਂ ਸਪੈਸੀਫਿਕਲੀ ਕੋਰਟ ਨੂੰ ਦੱਸ ਚੁੱਕੇ ਹਾਂ ਕਿ ਅਸੀਂ ਬੋਲਣਾ ਕੀ ਹੈ।
ਹੂੰ
ਬੋਲਣਾ ਹੈ ਅਸੀਂ ਨਸ਼ਿਆਂ ਦੇ ਉੱਪਰ, ਬੋਲਣਾ ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਜੋ ਖਰਾਬ ਹੋ ਚੁੱਕੀ ਪੰਜਾਬ ਦੀ ਉਹਦੇ ਉੱਪਰ, ਜਿਹੜੇ ਸਾਡੇ ਇੱਥੇ ਭਾਈ ਸਾਹਿਬ ਦੇ ਜੋ ਕਨਸਟੀਟੂਐਂਸੀ ਦੇ ਵਿੱਚ ਕਰੀਬ 800 ਪਿੰਡ ਨੇ ਜਿਹੜੇ ਹਰ ਦਾ ਅਫੈਕਟਡ ਏਰੀਆ ਸਾਰਾ, ਉਹਨਾਂ ਦੀ ਰੀਹੈਬਿਲਿਟੇਸ਼ਨ ਕਰਨੀ ਹੈ, ਮੁੜ ਵਸੇਬਾ ਕਰਨਾ, ਇਹਨਾਂ ਗੱਲਾਂ ਤੇ ਅਸੀਂ ਬੋਲਣਾ ਸਪੈਸੀਫਿਕਲੀ ਕੋਰਟ ਨੂੰ ਦੱਸ ਚੁੱਕੇ ਹਾਂ ਅਸੀਂ।
ਹੂੰ ਠੀਕ ਹੈ। ਨਹੀਂ ਠੀਕ ਹੈ, ਪਰ ਤੁਹਾਡੀ ਗੱਲ ਇਹ ਹੈ ਕਿ ਤੁਸੀਂ ਡਰੱਗਸ ਦੇ ਉੱਤੇ ਬੋਲਦੇ ਹੁੰਦੇ ਜਾਂ ਲਾਅ ਐਂਡ ਆਰਡਰ ਦੇ ਉੱਤੇ ਬੋਲਦੇ ਹੋਏ ਕੁਝ ਇਸ ਤਰੀਕੇ ਦੀਆਂ ਗੱਲਾਂ ਕਰ ਦਿੱਤੀਆਂ ਜਿਸ ਦੇ ਨਾਲ ਪੰਜਾਬ ਦੇ ਵਿੱਚ ਕੋਈ ਇੱਕ ਘਟਨਾ ਵੀ ਵਾਪਰ ਗਈ, ਕੌਣ ਜ਼ਿੰਮੇਵਾਰ ਹੋਏਗਾ ਨਾ ਹਰਜੋਤ ਸਿੰਘ ਮਾਨ ਜੀ?
ਦੇਖੋ ਇਹ ਦੇਖੋ ਗੌਰਵ ਜੀ,
ਅੰਮ੍ਰਿਤਪਾਲ ਦੀ ਵਜ੍ਹਾ ਦੇ ਨਾਲ ਜੇ ਇੱਕ ਵੀ ਕੋਈ ਕੈਜ਼ੂਅਲਿਟੀ ਹੋ ਗਈ ਪੰਜਾਬ ਦੇ ਵਿੱਚ, ਕੌਣ ਜ਼ਿੰਮੇਵਾਰ ਹੋਏਗਾ? ਮੈਂ ਨਹੀਂ ਕਹਿੰਦਾ ਕਿ ਪੰਜ ਦਰਿਆਵਾਂ ਦੇ ਵਿੱਚ ਅੱਗ ਲੱਗ ਗਈ ਜਾਂ ਕੁਝ ਵੀ ਹੁੰਦਾ, ਇੱਕ ਘਟਨਾ ਵੀ ਹੋਈ ਤਾਂ ਕੌਣ ਜ਼ਿੰਮੇਵਾਰ ਹੋਏਗਾ?
ਇਹ ਇਹਨਾਂ ਦੀ ਅਜ਼ੰਪਸ਼ਨ ਹੈ, ਇਹਨਾਂ ਨੇ ਖੁਦ ਅਜ਼ਿਊਮ ਕੀਤਾ ਹੈ ਕਿਉਂਕਿ ਇਹਨਾਂ ਨੇ ਡਿਨਾਈ ਕਰਨਾ ਸੀ, ਇਹਨਾਂ ਨੂੰ ਕੋਈ ਰੀਜ਼ਨ ਚਾਹੀਦਾ ਸੀ, ਹੋਰ ਕੋਈ ਟੈਕਨੀਕਲੀ ਲੀਗਲੀ ਕੋਈ ਰੀਜ਼ਨ ਇਹਨਾਂ ਕੋਲ ਹੈ ਨਹੀਂ।
ਹੂੰ
ਲੇਕਿਨ ਇਹਨਾਂ ਨੇ ਇੱਕ ਰੀਜ਼ਨ ਦੇ ਲਈ ਇਹ ਇੱਕ ਦੱਸ ਦਿੱਤਾ ਕਿ ਲਾਅ ਆਰਡਰ ਤੁਸੀਂ ਦੇਖੋ, ਅਸੀਂ ਅੱਗੇ ਗੱਲ ਕਰ ਰਹੇ ਸੀ ਕਿ ਹਰ ਰੋਜ਼ ਕੋਈ ਨਾ ਕੋਈ ਮਰਡਰ ਹੋ ਰਿਹਾ, ਹਰ ਰੋਜ਼ ਬਿਨ ਨਾਗਾ, ਕਿ ਲਾਅ ਐਂਡ ਆਰਡਰ ਸਹੀ ਹੈ?
ਹੂੰ
ਤੁਸੀਂ ਉਹ ਜਿਸ ਦੇ ਉੱਪਰ 20 ਲੱਖ ਲੋਕਾਂ ਨੇ ਜਿਸ ਪਰਸਨ ਦੇ ਉੱਪਰ ਵਿਸ਼ਵਾਸ ਕਰਕੇ ਵੋਟਾਂ ਪਾਈਆਂ, ਮੈਂਬਰ ਪਾਰਲੀਮੈਂਟ ਬਣਾਇਆ, ਠੀਕ ਹੈ, ਉਹ ਹੁਣ ਇੱਕ ਰਿਸਪੌਂਸੀਬਲ ਪਰਸਨ ਨੇ, ਕੋਈ ਇਹੋ ਜਿਹੀ ਗੱਲ ਨਹੀਂ ਆ।
ਜੀ।
ਪਹਿਲਾਂ ਵੀ ਕਦੀ ਉਹਨਾਂ ਨੇ ਕੋਈ ਗਲਤ ਸਟੇਟਮੈਂਟ ਨਹੀਂ ਦਿੱਤੀ, ਉਹਨਾਂ ਨੇ ਸਿਰਫ ਉਹਨਾਂ ਨਸ਼ੇ ਛੁਡਾਏ, ਗੁਰੂ ਦੇ ਨਾਲ ਜੋੜਿਆ।
ਹੂੰ
ਸਾਡੇ ਮੁਤਾਬਕ ਕੋਈ ਇਹੋ ਜਿਹੀ ਕੋਈ ਸਟੇਟਮੈਂਟ ਉਹਨਾਂ ਦੀ ਕੋਈ ਇਦਾਂ ਦੀ ਹੈ ਨਹੀਂ ਸੀਗੀ।
ਨਹੀਂ, ਉਹ ਖਾਲਿਸਤਾਨ ਦਾ ਜ਼ਿਕਰ ਤਾਂ ਕਰਦੇ ਨੇ ਨਾ, ਖਾਲਿਸਤਾਨ ਦਾ ਜ਼ਿਕਰ ਕਰਦੇ ਆ ਕਿ ਨਹੀਂ ਕਰਦੇ?
ਇਹਨੂੰ ਗਲਤ ਤਰੀਕੇ ਨਾਲ ਦੇਖੋ,
ਉਹ ਬਿਲਕੁਲ ਲਾਈਨ ਤੋਂ ਤੁਸੀਂ ਮੁਨਕਰ ਹੋ ਰਹੇ ਹੋ ਕਿ ਨਹੀਂ, ਖਾਲਿਸਤਾਨ ਵਾਲੀ ਕੋਈ ਲਾਈਨ ਨਹੀਂ ਹੈ?
ਖਾਲਿਸਤਾਨ ਵਾਲੀ ਲਾਈਨ ਇੱਕ ਸਪੀਚ ਦਾ ਪਾਰਟ ਇੱਕ ਡਿਫਰੈਂਟ ਚੀਜ਼ ਹੈ, ਲੇਕਿਨ ਪਾਰਲੀਮੈਂਟ ਦੇ ਵਿੱਚ ਇੱਕ
ਨਹੀਂ, ਫਿਰ ਗੱਲ ਮੈਂ ਤਾਂ ਉਹੀ ਕਹਿ ਰਿਹਾ ਨਾ ਹਰਜੋਤ ਜੀ, ਗੱਲ ਤਾਂ ਘੁੰਮ ਫਿਰ ਉੱਥੇ ਹੀ ਆ ਜਾਏਗੀ, ਸਪੀਚ ਦਾ ਪਾਰਟ ਹੋ ਜਾਏਗਾ ਨਾ ਉਹ।
ਤੋਂ ਬਾਹਰ ਜਾ ਕੇ ਕੋਈ ਨਹੀਂ ਬੋਲ ਸਕਦਾ,
ਤੁਸੀਂ ਸਪੀਚ ਦਾ ਪਾਰਟ ਕਹਿ ਰਹੇ ਹੋ, ਹੋ ਸਕਦਾ ਕਿ ਉਹ ਲੋਕ ਸਭਾ
ਗੌਰਵ ਜੀ
ਨਹੀਂ ਹੋਏਗਾ।
ਦੇ ਵਿੱਚ ਐਕਸਪੰਜ ਕਰ ਦਿੱਤਾ ਜਾਵੇ।
10 ਸਕਿੰਟ ਦਿਓ,
ਅਸੀਂ ਆਲਰੇਡੀ ਕੋਰਟ ਵਿੱਚ ਕਹਿ ਚੁੱਕੇ ਹਾਂ ਕਿ ਅਸੀਂ ਇਸ ਤੋਂ ਬਾਹਰ ਨਹੀਂ ਜਾਵਾਂਗੇ।
ਗੌਰਵ ਜੀ 10 ਸਕਿੰਟ ਦਿਓ ਮੈਨੂੰ।
ਮਤਲਬ ਤੁਸੀਂ ਖਾਲਿਸਤਾਨ ਦੇ ਮੁੱਦੇ ਉੱਤੇ ਨਹੀਂ ਬੋਲੋਗੇ?
ਗੌਰਵ ਜੀ, ਮੈਨੂੰ 10 ਸਕਿੰਟ ਦਿਓ, ਮੈਂ ਇੱਕ ਜਵਾਬ ਦੇਣਾ ਚਾਹੁੰਦਾ।
ਡੈਫੀਨੇਟਲੀ ਪਾਰਲੀਮੈਂਟ ਵਿੱਚ ਕਿਉਂ ਬੋਲਣਾ ਸੀ?
ਠੀਕ ਹੈ, ਮੈਂ ਪਾਸੀ ਸਾਹਿਬ, ਧਾਲੀਵਾਲ ਜੀ ਵੇਟ ਕਰੇ ਥੋੜੀ, ਪਾਸੀ ਸਾਹਿਬ।
ਜੀ, ਦੇਖੋ, ਮੈਂ ਅੰਮ੍ਰਿਤਪਾਲ ਜੀ ਦੀਆਂ ਪਿਛਲੀਆਂ ਕੁਝ ਸਟੇਟਮੈਂਟਸ ਦਾ ਜ਼ਿਕਰ ਕਰ ਦਿੰਦਾ। ਉਹਨਾਂ ਨੇ ਕਲੀਅਰ ਕੱਟ ਖਾਲਿਸਤਾਨ ਦੀ ਡਿਮਾਂਡ ਕੀਤੀ, ਸੈਪਰੇਟ ਸਟੇਟ ਬਣਾਓ। ਫਿਰ ਉਹਨਾਂ ਨੇ ਵਾਰ ਅਗੇਂਸਟ ਸਟੇਟ ਦੀ ਗੱਲ ਕੀਤੀ, ਅਨੰਦਪੁਰ ਖਾਲਸਾ ਫੋਰਸ AKF ਬਣਾਈ। ਫਿਰ ਉਹਨਾਂ ਨੇ ਥ੍ਰੈਟਸ ਅਗੇਂਸਟ ਗਵਰਨਮੈਂਟ ਆਫੀਸ਼ੀਅਲਸ ਜਾਰੀ ਕੀਤੀਆਂ।
ਠੀਕ ਹੈ।
ਈਵਨ ਕਿ ਇੱਥੋਂ ਤੱਕ ਕਿਹਾ ਕਿ ਹੁਣ ਜੋ ਮਰਜ਼ੀ ਬੀਜੇਪੀ ਕਹੀ ਜਾਏ, ਉਸ ਟਾਈਮ ਤਾਂ ਕੇਂਦਰ ਨੇ ਬੜਾ ਸੀਰੀਅਸਲੀ ਲਿਆ ਸੀ। ਕਹਿੰਦੇ ਜੀ, "The fate of Amit Shah will be same as of Indira Gandhi." ਫਿਰ ਉਹਨਾਂ ਨੇ rejection of Indian citizenship constitution, ਇਹਨਾਂ ਦੀ ਵੀ ਸਟੇਟਮੈਂਟ ਦਿੱਤੀ।
ਨਹੀਂ, ਪਰ ਪਾਸੀ ਸਾਹਿਬ, ਉਹ ਲਿਖ ਕੇ ਦੇ ਰਹੇ ਨੇ ਕੋਰਟ ਦੇ ਵਿੱਚ, ਉਹ ਲਿਖ ਕੇ ਦੇ ਰਹੇ ਨੇ ਕੋਰਟ ਦੇ ਵਿੱਚ ਕਿ ਅਸੀਂ ਡਰੱਗਸ ਦੇ ਮੁੱਦੇ ਦੇ ਉੱਤੇ ਬੋਲਣਾ ਹੈ, ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਤੇ ਬੋਲਣਾ ਹੈ।
ਵੈਪਨਸ ਨੂੰ
ਹੁਣ 20 ਲੱਖ ਲੋਕਾਂ ਨੇ ਚੁਣ ਕੇ ਭੇਜਿਆ, ਇੰਨਾ ਤਾਂ ਭਰੋਸਾ ਕਰਨਾ ਪਏਗਾ ਨਾ ਕਿ ਇੰਨੇ ਲੋਕਾਂ ਨੇ ਚੁਣਿਆ ਹੋਇਆ।
ਅਗਰ ਇਹਨਾਂ ਨੇ, ਸੁਣੋ ਸੁਣੋ ਗੌਰਵ ਜੀ, ਮੈਂ ਅਗਰ ਇਹਨਾਂ ਨੇ ਕੋਰਟ ਦੇ ਵਿੱਚ ਲਿਖ ਕੇ ਦਿੱਤਾ, ਬਹੁਤ ਇੰਟੈਲੀਜੈਂਟ ਸਾਡੇ ਐਡਵੋਕੇਟ ਭਰਾ ਹੈ ਅੰਮ੍ਰਿਤਪਾਲ ਜੀ ਮਾਨ, ਆਮ ਸੌਰੀ, ਹਰਜੋਤ ਸਿੰਘ ਮਾਨ ਜੀ।
ਹਰਜੋਤ ਸਿੰਘ ਮਾਨ ਜੀ।
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਡਿਬੇਟ ਵੀ ਕਰ ਰਹੇ ਆ, ਅੱਛਾ ਲੱਗ ਰਿਹਾ।
ਠੀਕ ਹੈ।
ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਅਗਰ ਇਹਨਾਂ ਨੇ ਕੋਰਟ ਨੂੰ ਸੈਟੀਸਫਾਈ ਕਰਾਇਆ ਤਾਂ ਫਿਰ ਕੋਰਟ ਦੇ ਸਟੇਟ ਕੋਈ ਕੋਰਟ ਤੋਂ ਉੱਪਰ ਥੋੜੀ ਹੈ। ਅਗਰ ਕੋਰਟ ਨੂੰ ਲੱਗੂਗਾ, ਕੋਰਟ 5 ਤਰੀਕ ਨੂੰ ਦੇਖਦੇ ਆ ਕੀ ਫੈਸਲਾ ਹੋਏਗਾ। ਉਹਦੇ ਕੋਰਟ ਦੇ ਚੱਲਦੇ ਮਸਲੇ ਦੇ ਵਿੱਚ ਆਪਾਂ ਕਿੰਤੂ ਪਰੰਤੂ ਨਾ ਕਰੀਏ ਤਾਂ ਬਿਹਤਰ ਹੈ। ਮੈਂ ਸਾਰਿਆਂ ਨੂੰ ਇਹੀ, ਇਸੇ ਲਈ ਮੇਰੇ ਭਰਾ ਹਰਜੋਤ ਮਾਨ ਜੀ ਵੀ ਇਹਨਾਂ ਚੀਜ਼ਾਂ ਤੋਂ ਬਚ ਰਹੇ ਆ। ਮੈਂ ਵੀ ਨਹੀਂ ਚਾਹੁੰਦਾ ਕਿ ਕੋਰਟ 'ਚ ਜਿਹੜਾ ਮਾਮਲਾ ਪੈਂਡਿੰਗ ਹੈ ਉਸ ਦੇ ਵਿੱਚ ਜ਼ਿਆਦਾ ਕਿੰਤੂ ਪਰੰਤੂ ਕੀਤਾ ਜਾਏ। ਅਸੀਂ ਤਾਂ ਸਿਰਫ ਉਹ ਦੱਸ ਰਹੇ ਹਾਂ ਜੋ ਉੱਥੇ ਹੋਇਆ। ਹੁਣ ਜੋ ਪੰਜਾਬ ਸਰਕਾਰ ਦੇ ਅਨੁਪਮ ਗੁਪਤਾ ਜੀ ਸੀਗੇ ਐਡਵੋਕੇਟ, ਤੇ ਮੈਂ ਦੱਸਿਆ ਕਿ ਸਤਿਆਪਾਲ ਜੈਨ ਜੀ ਸੀਗੇ ਸੈਂਟਰ ਵੱਲੋਂ, ਜੋ ਉਹਨਾਂ ਨੇ ਕਿਹਾ ਮੈਂ ਉਹ ਵੀ ਦੱਸਤਾ।
ਠੀਕ ਹੈ। ਠੀਕ ਹੈ ਜੀ।
ਸੋ ਜੋ ਕੋਰਟ ਡਿਸਾਈਡ, ਅਗਰ ਕੋਰਟ ਨੂੰ ਠੀਕ ਲੱਗੇਗਾ ਉਸ ਹਿਸਾਬ ਤੇ ਡਿਸੀਜਨ ਦਊਗੀ।
ਨਹੀਂ, ਚਲੋ ਉਹ ਤਾਂ ਠੀਕ ਹੈ, ਉਹ ਤੁਹਾਡਾ ਪੁਆਇੰਟ ਵੈਲਿਡ ਹੈ ਕਿ ਜੇ ਕੋਰਟ ਨਹੀਂ ਆਰਡਰ ਕਰ ਦਿੱਤੇ ਫਿਰ ਤਾਂ ਕੋਈ ਕਿੰਤੂ ਪਰੰਤੂ ਰਹਿ ਹੀ ਨਹੀਂ ਗਿਆ ਨਾ।
ਜੀ
ਹੋ ਸਕਦਾ ਕਿ ਤੁਸੀਂ ਹਾਈ ਕੋਰਟ ਦੇ ਆਦੇਸ਼ ਦੇ ਫਰਜ਼ ਕਰ ਲਓ ਕਿ ਪੈਰੋਲ ਦੇ ਲਈ ਇਜਾਜ਼ਤ ਦੇ ਦਿੱਤੀ ਜਾਂਦੀ ਹੈ, ਤਾਂ ਹੋ ਸਕਦਾ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਚਲੀ ਜਾਵੇ, ਹੋ ਸਕਦਾ ਫਿਰ ਹਾਂ ਨਹੀਂ, ਉਹ ਦੂਜੇ ਪਾਸੇ ਵੀ ਸੇਮ ਗੱਲ ਹੈ ਨਾ ਪਾਸੀ ਸਾਹਿਬ, ਜੇ ਇਧਰੋਂ ਨਹੀਂ ਪੈਰੋਲ ਮਿਲਦੀ ਹੈਗੀ ਹਾਈ ਕੋਰਟ ਦੇ ਵਿੱਚ, ਇਹਨਾਂ ਕੋਲ ਵੀ ਬਦਲ ਹੈਗੇ ਨੇ।
ਜੀ, ਐਡਮਿਨਿਸਟ੍ਰੇਸ਼ਨ ਨੂੰ ਲੱਗੇਗਾ ਤਾਂ ਉਹ ਸੁਪਰੀਮ ਕੋਰਟ ਜਾਏਗਾ, ਅਗਰ ਐਡਮਿਨਿਸਟ੍ਰੇਸ਼ਨ ਨੂੰ ਠੀਕ ਲੱਗੇਗਾ। ਜੀ, ਨਹੀਂ ਮਿਲੇਗੀ ਤਾਂ ਇਹ ਤਾਂ ਸੁਪਰੀਮ ਕੋਰਟ ਖੁੱਲੀ ਹੈ।
ਠੀਕ ਹੈ, ਚਲੋ ਮੈਂ ਧਾਲੀਵਾਲ ਸਾਹਿਬ ਦਾ ਰੁਖ ਕਰਦਾ।
ਬਿਲਕੁਲ ਬਿਲਕੁਲ।
ਧਾਲੀਵਾਲ ਸਾਹਿਬ, ਤੁਸੀਂ ਕੁਝ ਕਹਿਣਾ ਵੀ ਚਾਹ ਰਹੇ ਸੀ ਇਸ ਵਿਚਾਲੇ ਮੇਰਾ ਇੱਕ ਸਵਾਲ ਵੀ ਹੈ। ਤੁਹਾਨੂੰ ਬੜਾ ਵਧੀਆ ਲੱਗਿਆ ਜਦੋਂ ਮੈਂ ਕਿਹਾ ਕਿ ਡੀਸੀ ਤੇ ਸੀਪੀ ਸਰਕਾਰ ਤੋਂ ਬਾਹਰ ਨਹੀਂ, ਪਰ ਮੇਰਾ ਇੱਕ ਲੌਜਿਕ ਇਹ ਵੀ ਹੈ ਕਿ ਜਿਹੜਾ ਡੀਸੀ ਹੈ, ਜੇ ਉਹਨੂੰ 5% ਵੀ ਲੱਗ ਰਿਹਾ ਹੋਵੇ, 2%, 1% ਵੀ ਲੱਗ ਰਿਹਾ ਹੋਵੇ ਕਿ ਕਿਸੇ ਦੀ ਐਂਟਰੀ ਦੇ ਨਾਲ ਮੇਰੇ ਇਲਾਕੇ 'ਚ, ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਪ੍ਰੋਬਲਮ ਹੋ ਸਕਦੀ ਹੈ, ਤਾਂ ਰਿਸਕ ਕਿਉਂ ਲਏਗਾ ਉਹ?
ਜੀ।
ਅਸੀਂ ਡੀਸੀ ਦੇ ਲਹਿਜ਼ੇ ਨਾਲ ਸੋਚ ਕੇ ਦੇਖੀਏ ਨਾ ਕਿ ਜਿਹੜੇ ਆਈਏਐਸ ਅਧਿਕਾਰੀ ਨੇ ਬਹੁਤ ਪੜ੍ਹ ਲਿਖ ਕੇ ਬਣੇ ਹੋਏ ਨੇ, ਜੇ ਉਹਨਾਂ ਨੇ ਕੋਈ ਲਿਖ ਕੇ ਦੇ ਦਿੱਤਾ ਕਿ ਇੱਥੇ ਆ ਕੇ ਕੋਈ ਪ੍ਰੋਬਲਮ ਹੋ ਸਕਦੀ ਹੈ, ਨਾ ਦਿੱਤੀ ਜਾਵੇ ਪਰੋਲ, ਤਾਂ ਉਹਨਾਂ ਦੇ ਉੱਤੇ ਵੀ ਤਾਂ ਭਰੋਸਾ ਕਰਨਾ ਪਏਗਾ।
ਹਾਂ, ਮੈਂ ਬਿਲਕੁਲ,
ਤੁਸੀਂ ਕਹਿੰਦੇ ਹੋ ਕਿ 20 ਲੱਖ ਲੋਕਾਂ ਨੇ ਚੁਣਿਆ ਤਾਂ ਭਰੋਸਾ ਕਰੋ, ਤਾਂ ਡੀਸੀ ਸਾਹਿਬ ਤੇ ਵੀ ਭਰੋਸਾ ਕਰੋ ਨਾ।
ਉਹ ਮੈਨੂੰ ਦੇਣਾ।
ਮੈਂ ਉਸੇ ਤੇ ਸਵਾਲ ਰੱਖਣਾ ਚਾਹੁੰਦਾ ਸੀ ਕਿ ਪਾਸੀ ਸਾਹਿਬ ਜਵਾਬ ਦੇ ਰਹੇ ਨੇ ਤਾਂ। ਦੇਖੋ, ਇੱਕ ਚੀਜ਼ ਤਾਂ ਮੈਂ ਕਦੇ ਵੀ ਇਹ ਡਿਨਾਈ ਨਹੀਂ ਕੀਤਾ ਸਾਰੀ ਡਿਬੇਟ ਦੇ ਵਿੱਚ ਕਿ ਇਹ ਸਟੇਟ ਦਾ ਟੇਕ ਆ।
ਇਹਦੇ ਵਿੱਚ ਕੇਂਦਰ ਸਰਕਾਰ ਦਾ ਕੋਈ ਟੇਕ ਉਹਦੇ ਤੋਂ ਉੱਪਰ ਨਹੀਂ ਲੈ ਸਕਦੀ ਕੇਂਦਰ ਸਰਕਾਰ।
ਠੀਕ ਹੈ।
ਕਾਨੂੰਨ ਅਨੁਸਾਰ ਸਟੇਟ ਦਾ ਹੀ ਟੇਕ ਆ, ਜੋ ਮਰਜ਼ੀ ਫੈਸਲਾ ਸਟੇਟ ਲੈ ਲਵੇ, ਇਹ ਉਹਨਾਂ ਦਾ ਹੱਕ ਹੈ। ਹੁਣ ਆਪਾਂ ਜਿਹੜੇ ਉਹਨਾਂ ਨੂੰ ਪ੍ਰਸ਼ਨ ਜਿਹੜੇ ਹੈਗੇ ਆ, ਉਹ ਇਸ ਤਰੀਕੇ ਦੇ ਦੋ ਤਿੰਨ ਕਰ ਸਕਦੇ ਆ, ਜਿਵੇਂ ਤੁਸੀਂ ਆ ਸੀਪੀ ਸਾਹਿਬ ਵਾਲੀ ਗੱਲ ਕੀਤੀ, ਤੁਸੀਂ ਕਿਹਾ ਜਦੋਂ ਵੀ ਉਹ ਤਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਹੀ ਹੁੰਦੇ ਆ, ਤਾਂ ਮੈਂ ਉਹਦੇ 'ਚ ਇੱਕ ਪ੍ਰਸ਼ਨ ਇਹ ਕਰਨਾ ਚਾਹੁੰਦਾ ਕਿ ਬੰਦੀ ਸਿੰਘਾਂ ਦੇ ਬਾਹਰ ਆਉਣ, ਭਾਈ ਅੰਮ੍ਰਿਤਪਾਲ ਦੇ ਪੇਰੋਲ ਆਉਣ, ਉਹਨਾਂ ਦੇ ਆਉਣ ਤੇ ਜਿਹੜਾ ਆਪਾਂ ਸੋਚਦੇ ਆ ਕਿ ਸ਼ਾਇਦ ਕੁਝ ਵਿਗੜ ਜੂਗਾ, ਅੱਜ ਪੰਜਾਬ ਦੇ ਹਾਲਾਤ ਉਹ ਤੋਂ ਜ਼ਿਆਦਾ ਵਧੀਆ ਨੇ ਜੀ, ਆਪਾਂ ਜ਼ਿਆਦਾ ਵਧੀਆ ਹਾਲਾਤ 'ਚ ਜਿਉ ਰਹੇ ਹਾਂ।
ਹੂੰ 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 ਜੀ, ਹੂੰ
ਤੋ ਮਤਲਬ ਜਿਹੜਾ ਇਹਨਾਂ ਤੋਂ ਤਾਂ ਕੰਟਰੋਲ ਤਾਂ ਆਪਦੇ ਤੋਂ ਹੋ ਹੀ ਨਹੀਂ ਰਿਹਾ, ਸਾਰਾ ਹੀ ਜਿਹੜਾ ਲਾਅ ਐਂਡ ਆਰਡਰ ਹੈ ਉਹਦੇ ਹਾਲਾਤ ਮਾੜੇ ਨੇ।
ਹੂੰ
ਹੁਣ ਲੋਕ ਇਹੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੁੱਛ ਰਹੇ, ਟੇਕ ਇਹਨਾਂ ਦਾ, ਅਸੀਂ ਤਾਂ ਇਹਨਾਂ ਨੂੰ ਸਵਾਲ ਕਰ ਸਕਦੇ ਹਾਂ ਕਿ ਭਾਈ ਤੁਹਾਡੇ ਤੋਂ ਸੁਧਰ ਤਾਂ ਰਿਹਾ ਨਹੀਂ ਕੁਝ ਵੀ, ਕੋਈ ਵੀ ਚੀਜ਼ ਨਹੀਂ ਤੁਹਾਡੇ ਤੋਂ ਹੈਂਡਲ ਹੋ ਰਹੀ, ਰੋਜ਼ ਤਾਂ ਜਿਹੜੇ ਹੈਗੇ ਆ ਸਾਰੇ ਪ੍ਰੋਬਲਮ ਕ੍ਰੀਏਟ ਹੋ ਰਹੀ ਆ, ਉਹਦੇ 'ਚ ਕਿਹੜਾ ਕੋਈ ਸੀਪੀ ਜਾਂ ਕੋਈ ਦੂਜੇ ਉਹ ਕੀ ਕਰ ਪਾ ਰਹੇ ਨੇ, ਤੁਹਾਡੀ ਮੈਨੇਜਮੈਂਟ ਕੀ ਹੈ, ਪਾਲਿਸੀ ਕੀ ਹੈ।
ਹੂੰ ਠੀਕ ਹੈ, ਠੀਕ ਹੈ, ਚਲੋ ਜਵਾਬ ਲਵਾਂਗੇ। ਹੂੰ
ਤੋ ਇਹਦੇ 'ਚ ਜਿਹੜਾ ਮੈਂ ਤਾਂ ਗੱਲ ਜਿਹੜੀ ਪਹਿਲਾਂ ਤੋਂ ਹੁਣ ਵੀ ਅਖੀਰ ਤੇ ਇਸੇ ਨੂੰ ਸਮ ਅਪ ਕਰਦਾ, ਇਹ ਪਿਓਰਲੀ ਸਟੇਟ ਟੇਕ ਆ, ਉਹ ਕਾਨੂੰਨ ਦੇ ਮੁਤਾਬਕ ਕਿਸੇ ਨੂੰ ਵੀ ਕੋਈ ਜੇ ਹੱਕ ਮਿਲਦਾ ਉਹਦਾ ਹੱਕ ਆ, ਉਹਨੂੰ ਮਿਲਣਾ ਚਾਹੀਦਾ।
ਜੀ। ਹੂੰ ਨਹੀਂ, ਫਿਰ ਸਟੇਟ ਟੇਕ ਹੈ ਤਾਂ ਫਿਰ ਇਸ ਦੇ ਵਿੱਚ ਸਟੇਟ ਕਹਿ ਰਹੀ ਹੈ ਕਿ ਨਹੀਂ ਹੋਣੀ ਚਾਹੀਦੀ।